ਅੰਕਲ ਮੁੰਡਾ ਕਹਿੰਦਾ ਜਿੱਦਣ 3630 ਲਿਆਇਆ ਪੇਟੀ ਦੇ ਜਾਣੀ ਕਹਿੰਦਾ ਉਦਣ।
ਆ ਦਵਾਈ ਮੰਗਾਈ ਤੀ ਮੈਂ ਤੇ ਅਮਨੇ।
ਇਹ ਦਵਾਈ ਹੈ?
ਦਵਾਈ ਲਿਆਇਆ ਵਿਚਾਰਾ।
ਅੰਕਲ ਦੇਖਦਾ ਸਹੀ ਕੋਈ ਹੋਰ ਕੋਈ ਤਾਂ ਨਹੀਂ ਹੈਗਾ। ਅਮਨੇ ਆਪਾਂ ਚਾਰ ਟਰੈਕਟਰ ਕਹਿੰਦੇ ਤੇ ਪੂਰੀ ਨੇ ਇੱਕ ਹੋਰ ਵਧਾਤਾ। ਪੂਰੀ ਕਿਹੜਾ?
5 ਹੋ ਗਏ।
ਪੰਜਵਾਂ ਭੋ ਵਾਲਾ ਮੁੰਡੇ ਨੇ ਕਿਹਾ ਤਾ ਬਾਈ।
3630।
ਰੰਧਾਵਾ ਆਪਣਾ ਵੀਰ ਇੱਥੇ, ਕਿਆ ਨਾਮ ਉਹਦਾ? ਕਮਲਜੀਤ।
ਕਮਲਜੀਤ।
ਉਹਨੇ ਕਿਹਾ ਤਾ ਇਹ ਤਾਂ ਪੰਜ ਹੋ ਗਏ ਯਾਰ।
ਸਪੈਸ਼ਲ ਐਡੀਸ਼ਨ।
ਫੇ ਹਾਰ ਪਾ ਕੇ ਉਹਨਾਂ ਨੂੰ ਪੈਸੇ ਘੱਟ ਦਿਓਗਾ, 8-8 ਲੱਖ ਨੂੰ ਘਰ ਛੱਡ ਜਾ।
ਹਾਂ, ਹੁਣ 5 ਲੱਖ ਸਸਤੇ ਹੋ ਗਏ।
ਹਾਂ,
5 ਹੋ ਜਾਣੇ ਹੁਣ, ਸਸਤਾ ਹੋ ਜਾਣਾ।
ਇਹ ਤਾਂ ਇਕੱਠੇ ਚੱਕ ਉਹ ਆਏ ਨਾ ਪੂਰੀ ਅਲੱਗ ਅਲੱਗ ਚੱਕਣੇ ਨਾ।
2-2 ਲੱਖ ਰੁਪਏ ਸਾਰਿਆਂ ਨੇ ਤੋੜਦੇ ਹੁਣ।
ਬਾਈ ਕਹਿੰਦਾ ਇੱਕ ਕਹਿੰਦਾ ਸਵਾਦ ਲਈ ਜਾਂਦੇ ਲੈ ਵੀ ਲਓ।
ਸਵਾਦ ਲੈਣ ਤਾਂ ਜ਼ਿੰਦਗੀ ਚ ਆਏ, ਜਿਹਨੇ ਸਵਾਦ ਲੈਣਾ ਤਾਂ ਉਹਨੇ ਕਿਆ ਲੱਤਾ।
ਉਹ ਨਹੀਂ ਬਾਈ, ਹੁਣ ਦੇਖ ਪੂਰੀ, ਹੁਣ ਆਪਣਾ ਸਰਕਲ ਦੇਖਣਾ ਹੈ।
ਮਨੇ ਇੱਕ ਸੀਸੀ ਦਾ ਸਰ ਜੂਗਾ ਕਿ ਦੋ ਪੈਣੀ ਹੈ? ਹੈ
ਇੱਕ ਨਾਲੇ ਬਹੁਤ ਆ।
ਪੈਂਦੀ ਆ।
ਹੂੰ।
ਆਹ ਬਾਈ ਜਮਾ ਹੀ ਲਾਲ ਵਾਲਾ ਮੀਟਰ ਥੱਲੇ ਦਾ। ਲਓ ਜੀ ਬਾਈ, ਰੋਪੜ ਸ਼ਹਿਰ ਦੇ ਪੁਲ ਬਣ ਗਏ ਕਹਿੰਦੇ। ਮਨੇ ਬਾਈ ਕਦ ਉਦਘਾਟਨ ਹੋਣਾ ਇਹਨਾਂ ਦਾ? ਇਹ ਤਿਆਰੀ 'ਚ ਹੈ ਭਾਈ।
ਪਤਾ ਨਹੀਂ, ਪਤਾ ਨਹੀਂ।
ਗੱਡੀ ਦੀ ਕਰਦੀ ਦੀ ਏਸੀ ਦੀ ਕੂਲਿੰਗ ਘੱਟ, ਮਨੇ ਦੇ ਬੈਠੇ ਤੇ ਕੂਲਿੰਗ ਜ਼ਿਆਦਾ ਹੋ ਗਈ। ਕਿਆ ਚੱਕਰ ਹੈ?
ਗੈਸ ਰੱਖਦੀ ਜ਼ਿਆਦਾ।
ਕਿ ਡਰ ਗਈ ਕਿ ਗੈਸ ਤੇ ਡਰ ਗਈ?
ਗੈਸ ਰੱਖਦੀ ਜ਼ਿਆਦਾ।
ਗੈਸ ਰੱਖਤੀ ਬਾਈ। ਕਿੰਨਾ ਨੰਬਰ?
134।
134 ਨੰਬਰ ਗੈਸ ਹੈ। ਮਨਾ ਕਹਿੰਦਾ ਵੀ ਪਾ ਮੈਂ ਹੀ ਦੇਣੀ ਵੀ ਆਪਾਂ ਰੋਪੜ ਤੇ ਫੜਦੇ ਚੱਲਦੇ ਆ। ਪਰ ਮੈਂ ਇਹ ਹੈਰਾਨ ਆ ਵੀ ਮਨੇ ਨੇ ਦੇਖ ਕੇ ਗੱਡੀ ਕੂਲਿੰਗ ਕਰਨ ਲੱਗ ਗਈ। ਕਿਆ ਚੱਕਰ ਹੋ ਗਿਆ? ਮਨੇ ਪੂਰਾ ਚਿਲਡ ਕਰ ਦੂਗੀ ਹੈ ਜਿਹੜੇ ਹਿਸਾਬ ਨਾਲ ਹੋਣਾ ਦੁੱਗਣੀ ਬਾਈ, ਕਿਉਂਕਿ ਕੱਲ ਅਸੀਂ ਬਾਈ ਵਿਆਹ 'ਚ ਹੀ ਆ ਕੇ ਆਏ ਆ ਵੀ ਗੱਡੀ ਨੇ ਜਿੰਨੀ ਕੂਲਿੰਗ ਚਾਹੀਦੀ ਕਰੀ ਨਹੀਂ ਹੈਗੀ।
ਹੂੰ। ਦੁੱਗਣੀ ਦੁੱਗਣੀ।
ਨਹੀਂ 250-300 ਕਿਲੋਮੀਟਰ ਚੱਲ ਕੇ ਕੂਲਿੰਗ ਦਾ ਮਨੇ ਜਦੇ ਹੋ ਜਾਂਦੀ ਯਾਰ ਕਿ ਨਹੀਂ?
ਹੂੰ ਹੂੰ।
ਮਨੇ ਪੁਲ ਪੁਲ ਲੰਘਣਾ ਫਿਰ ਹੈਗਾ ਇੱਧਰ ਦਾ ਰੂਟ।
ਕਰਾਂਗੇ ਜਦ ਉਦਘਾਟਨ ਹੋਊਗਾ।
ਆ ਦੇਖੋ ਬਾਈ ਪੁਲ, ਟੌਰ ਬਹੁਤ ਆ ਪੁਲਾਂ ਦੀ। ਕਹਿਣ ਦਾ ਭਾਵ ਵੀ ਜਿਹੜਾ ਉੱਪਰ ਲੋਹਾ ਸਰੀਆ ਇਹਦੇ ਸਾਰੇ ਹੀ ਹੈ, ਹੇਠਾਂ ਕੋਈ ਸਪੋਰਟ ਨਹੀਂ ਲਾਈ ਹੈਗੀ। ਟਿਕਣਾ ਅੱਗੇ ਥੰਮਲੇ ਥੁੰਮਲੇ ਕਰ ਦਿੰਦੇ ਤੇ ਉਹ ਸਿਸਟਮ ਚੱਕਤਾ। ਤੇ ਇੱਧਰ ਨੂੰ ਦੋ ਚੀਜ਼ਾਂ ਨਵੀਆਂ ਬਣੀਆਂ, ਤੁਹਾਨੂੰ ਦੂਈ ਵੀ ਦਿਖਾਉਂਦੇ ਆ। ਦੂਆ ਮਨੇ ਕਿਆ ਹੈ?
Railway station ਨਿਊ ਕਰ।
railway, ਹਾਂ ਰੇਲਵੇ ਸਟੇਸ਼ਨ ਬਾਈ, ਉਹਦੀ ਵੀ ਲੁੱਕ ਖਤਰਨਾਕ ਹੈ। ਮੈਂ ਵੀ ਅੱਜੇ ਦੇਖਿਆ ਏ। ਮਨੇ ਆਹ ਕਰੇਨਾ ਦਾ ਮੈਂ ਕਹਿੰਦਾ ਗਲੇ ਗਈਆਂ ਜਿਹਦੇ ਕੇ ਪੁਲ ਚੱਕਿਆ ਏ। ਆ ਦੇਖ ਲੈ, ਇਹ ਸਾਈਡ ਪਰ ਲਾਈ ਵੀ ਹੈ, ਪੁਲ ਚੱਕਣ ਵਾਲੀ ਕਰੇਨ ਆ ਬਾਈ। ਆਹ ਮਨੇ ਪਿਆ ਫਰਕ ਯਾਰ ਕੂਲਿੰਗ ਦਾ ਤੇ ਡਰਦੀ ਹੈ ਵੀ ਰਿਪੇਅਰ ਵਾਲਾ ਬੰਦੇ ਨੇ ਕੋਈ ਪੈਪ ਪਾੜ। ਮਨੇ ਜੇ ਕੂਲਿੰਗ ਵੱਧ ਪੈ ਜਾਵੇ ਕੋਈ ਨੁਕਸਾਨ ਤਾਂ ਨਹੀਂ ਹੈਗਾ ਨਾ? ਕਹਾ ਤੇਰੀ ਗੈਸ ਹਾਂ ਕਾ ਆਪਸ਼ਨ ਉਨੀ ਹੁੰਦੀ ਹੈ।
ਵੱਧ ਪੈਣੀ ਉਹਦੀ। ਮੀਟਰ ਪ੍ਰੈਸ਼ਰ ਦੇਖ ਕੇ ਪੈਂਦੀ ਹੈ।
ਆ ਬਾਈ ਫੌਜੀਆਂ ਦਾ ਇਹ ਮਨੇ ਐਨਸੀਸੀ ਲਾਇਆ ਉਰੇ ਟ੍ਰੇਨਿੰਗ
ਕੰਮ ਕਰਕੇ ਆਏ ਉਹਨਾਂ ਦੇ।
ਉਰੇ ਮੁੰਡੇ ਮਾਂਡੇ ਰੱਖਦੇ ਨਵੇਂ ਟ੍ਰੇਨਿੰਗ ਵਾਸਤੇ।
ਕੁੜੀਆਂ ਮੁੰਡੇ ਕੈਂਪ ਚੱਲਦਾ।
ਨਹੀਂ, ਆਹ ਰੋਡ ਆ ਬਾਈ ਜਿਹੜਾ, ਇਹਨੂੰ ਪੂਰਾ ਧੱਕਾ ਪੈਂਦਾ ਰਾ, ਬੱਸਾਂ, ਟਰੱਕ, ਸਕੂਟਰ ਸਿਰਫ ਉਹ ਪੁਲ ਕਰਕੇ ਖੜੇ ਪਏ ਆ।
ਚੱਲ ਪਣਾ ਬਾਹਰ ਫੇਰ।
ਮਨੇ ਇੱਕ ਗੱਲ ਹੈ, ਬਹੁਤ ਸਾਰੇ ਡਰਾਈਵਰਾਂ ਨੂੰ ਉਹ ਦੂਆ ਰੂਟ ਪਤਾ ਲੱਗ ਗਿਆ ਆਪਣੇ ਵਾਲਾ, ਉਧਰ ਨੂੰ ਲੰਘਦੀ ਸਾਰੀ ਟ੍ਰੈਫਿਕ ਸੁਰਜੀਤ ਹਸਪੀਟਲ ਲਾਈਟਾਂ ਕਹਿੰਦੇ ਨੂੰ
ਬਾਹਰ ਜਾਂ ਬੱਸਾਂ ਚੱਲ ਪਣੀਆਂ, ਫੇਰ ਘਟ ਜਾਣਾ ਕੰਮ।
ਫੇਰ ਘਟ ਜਾਣਾ। ਵੀ ਜਿਹੜੇ ਰੋਪੜ ਤੇ ਆਉਣੇ ਜਾਣੇ ਵਾਲੇ ਉਹਨਾਂ ਨੂੰ ਔਖਾ ਹੋਇਆ ਪਿਆ, ਕਿਉਂਕਿ ਬਾਈ ਬੱਸ ਦਾ ਰੂਟ ਜਿਹਨੇ ਰੋਪੜ ਆਉਣਾ ਉਹਨੂੰ ਪਰੇ ਤੇ ਉਤਰ ਕੇ ਆਉਣਾ ਪੈਂਦਾ, ਜਾਂ ਫਿਰ ਉਹ ਪੁਲਿਸ ਲਾਈਨ ਕੋਲ ਹੈ। ਜੰਗਲ ਏ ਬਾਈ ਸਾਰਾ ਇੱਧਰ। ਕਿੱਥੇ ਗਿਆ ਮਨੇ ਉਹ ਰੇਲਵੇ ਸਟੇਸ਼ਨ?
ਆ ਗਏ ਨੇੜੇ।
ਬਾਈ ਲੁੱਕ ਕਾਹਨੂੰ ਕਹਿੰਦੇ ਰੇਲਵੇ ਸਟੇਸ਼ਨ ਦੀ ਲੁੱਕ ਕਿਆ ਬਣਾਤੀ। ਆ ਜਾ ਆ ਜਾ ਆ ਜਾ ਆ ਜਾ, ਕਿੱਥੇ ਆ ਭਾਈ? ਅੱਗੇ ਅੱਗੇ ਉਹ ਸਾਹਮਣੇ ਆ ਦਰਖਤ ਦਰੁਖਤ ਕਿੱਥੇ ਹੋਣੇ ਤੇ ਬਾਈ, ਜੇ ਸੜਕ ਚੱਲਦੀ ਹੁੰਦੀ ਸਭ ਲੋਟ ਹੋ ਜਾਣੇ ਤੇ। ਲੈ ਭਾਈ ਇੱਥੇ ਤੇ ਸ਼ੁਰੂ ਹੋ ਜਾਂਦਾ ਰੇਲਵੇ ਸਟੇਸ਼ਨ। ਆਹ ਲੁੱਕ ਬਣਾਈ ਬਾਈ ਨਵੀਂ, ਦੇਖੋ ਇਹ ਆਹ ਦੇਖੋ ਫਰੰਟ ਤੇ ਬਾਈ ਸਾਰੇ ਹੀ ਬਦਲਤਾ, ਜਿਹੜਾ ਪੁਰਾਣੇ ਗੋਲ mahal ਹੁੰਦੇ ਤੇ ਉਹ ਚੀਜ਼ ਬਣਾਤੀ। ਮੰਨਿਆ ਬੈਠਣ ਨੂੰ ਬਣਾਇਆ ਮੂਰੇ ਹੈਂ।
ਹੂੰ। ਐਂਟਰਸ ਬਣਾਤੀ ਵਧੀਆ।
ਆ ਸਾਈਡ ਅਪ ਬਾਈ ਦੋ ਗੇਟ ਲੱਗੂਗੇ। ਆ ਦੇਖੋ ਪੇਂਟ ਪੂੰਟ ਵੀ ਪਿੰਕ ਕਰਤਾ, ਐਨ ਵਧੀਆ ਬਣਾਤਾ। ਇੱਕ ਆ ਤਾਜ mahal ਹੁੰਦੇ ਤੇ ਨਾ ਬਾਹਰ ਪੁਰਾਣੇ ਕਿਲੇ, ਉਹ ਚੀਜ਼ ਬਣਾਤੀ। ਮਨੇ ਆਹ ਪੁਲ ਨੂੰ ਵੀ ਟ੍ਰੈਫਿਕ ਵਧੀ ਵੀ ਹੈ ਉਹ ਪੁਲ ਕਰਕੇ ਜਿਹੜਾ ਨਵਾਂ ਬਣਿਆ ਤਾ।
ਉਹ ਵਧਣੀ ਹੋਣਾ, ਬੱਸਾਂ ਬੁੱਸਾਂ ਵਿੱਚ ਨੂੰ ਆਉਂਦੀਆਂ ਨੇ।
ਹਾਂ ਹਾਂ ਬਈ ਆਹ ਪੁਲ ਆ ਜਿਹੜਾ ਆਹ ਤਕਨੀਕ ਦਾ ਪੁਲ ਬਣਿਆ, ਉਹ ਗੋਲ ਆ, ਇਹ ਚੌਰਸ ਵਾਲਾ ਹੈ। ਜਿੰਨਾ ਵੀ ਰੋਪੜ ਆ ਬਾਈ ਉਰੇ ਲੰਘਦਾ ਸਾਰੇ। ਇਹ ਜੈਲ ਸਿੰਘ ਨਗਰ ਪੈ ਜਾਂਦਾ ਪੁਲ। ਸਾਹਮਣੇ ਸੰਘਾ ਹਸਪਤਾਲ, ਪੰਨੂ ਸੰਘਾ ਅੱਖਾਂ ਵਾਲਾ ਕਿਹੜਾ ਮਨੇ?
ਸੰਗਾ
ਸੰਘੇ ਨਾਲ ਅੱਖਾਂ ਵਾਲਾ ਕਿਹੜਾ?
ਖਾਲਾ ਦਿਵਿਆਂਤਾ ਹਾਰਟ ਸੈਂਟਰ, ਇਹ ਇੱਕ ਹੋਰ
ਹਾਂ ਇਹਦਾ ਉਹਦੇ ਹਾਰਟ ਵਾਲਾ ਏ ਦਿਵੰਤਾ,
ਇਹ ਬੰਦਾ
ਇਹ ਬਾਈ ਹਾਰਟ ਵਾਲਾ ਏ। ਇਹਦੇ ਨਾਲ ਪੈ ਜਾਂਦੀ ਬਾਈ BSNL ਦੀ ਪੈ ਜਾਂਦੀ ਉਰੇ ਐਕਸਚੇਂਜ, ਪਹਿਲਾਂ ਪਰਲੀ ਸਾਈਡ ਤੀ, ਇਹ ਉਰੇ ਆ ਗਈ ਬਾਈ ਹਸਪੀਟਲ ਦੇ ਨਾਲੇ।
ਪੰਨੂ ਉਰੇ ਥੋੜੀ, ਪੰਨੂ ਕਹਾਂ। ਦੋ ਐਕਸਚੇਂਜ ਹੈਗੇ ਆ।
ਹਾਂ BSNL ਦੀਆਂ ਜੇ ਕਿਸੇ ਨੇ ਸਿਮ ਸੁਮ ਪੋਰਟ ਕਰਾਉਣਾ ਏ ਤਾਂ ਜਾਂ ਹੋਰ ਕੋਈ ਕਰਾਉਣਾ ਜਾਂ ਬਿੱਲ ਤਾਰਨਾ ਏ, ਉਹ ਪੈ ਜਾਂਦਾ ਬਾਈ BSNL centre.
Sharma ਅੱਖਾਂ ਦਾ ਹਸਪਤਾਲ।
ਹਾਂ ਸ਼ਰਮਾ ਏ, ਸ਼ਰਮਾ ਨਾਲ ਸੰਘਾ ਨਾਲ ਦੂਆ ਦਿਵੰਤਾ ਆ ਪੈ ਜਾਂਦੀ BSNL exchange ਬਾਈ, ਸਿੱਧਾ ਜੈਲ ਸਿੰਘ ਨਗਰ। ਲਓ ਜੀ ਬਾਈ ਮਨੇ ਦੁਕਾਨ ਪਾਏ ਆ, ਸਮਾਨ ਚੱਕਣਾ ਤੇ ਇੱਥੇ ਤੇ। ਇਹ ਬਾਈ ਮਨੇ ਨੇ ਖੋਲੀ ਵੀ ਆ ਉੱਚੇ ਖੜੇ। ਲਓ ਜੀ ਬਾਈ ਕੂਲਿੰਗ ਪਾਉਣ ਲੱਗਿਆ ਪਿਆ ਮਨਾ, ਕੂਲਿੰਗ ਨਹੀਂ ਗੈਸ ਕਹਿੰਦਾ ਕੂਲ ਕਰ ਦੇਣੀ। ਉਹ ਮਨੇ ਉਹ HI ਪਰ ਆ, HI ਪਰ ਆ, ਜਾਂ ਘੱਟ ਕਰਨੀ ਹੋਈ ਦੱਸਦੀ ਮੈਨੂੰ। ਹਾਈ ਕੰਪਰੈਸਰ ਪਰ ਆ ਤੇਰਾ।
ਹਲੇ ਮੈਂ ਉਹ ਦੂਏ ਲੋਡ ਆਨ ਨਹੀਂ ਕਰੀ ਤੇਰੀ। ਏਸੀ ਔਨ ਕਰਨਾ ਜਾਂ ਤੂੰ ਕਹੂੰਗਾ ਜਦ ਕਰਨਾ ਹੈ।
ਏਸੀ ਔਨ ਨਹੀਂ ਕਰਿਆ
ਏਸੀ ਔਨ ਆ ਮਤਲਬ HI ਪਰ ਹੈ, ਹੀਟ ਪਰ ਲਾਇਆ ਪਿਆ ਪੂਰਾ। ਮਨੇ ਇੱਕ ਸੀਸੀ ਕੇ ਸਰ ਜੂਗਾ ਕਿ ਦੋ ਪੈਣੀ ਹੈ? ਹੈ
ਇੱਕ ਨਾਲੇ ਬਹੁਤ ਆ।
ਪੈਂਦੀ ਹੈ।
ਹੂੰ।
ਆਹ ਬਾਈ ਜਮਾ ਹੀ ਲਾਲ ਵਾਲਾ ਮੀਟਰ ਥੱਲੇ ਦਾ
ਰੇਸ ਦੇ ਤੂੰ ਅੰਦਰ ਵੜ ਕੇ।
HI ਪਰੇ
ਆਹੋ, 18 ਪਾ ਕਰਕੇ ਰੇਸ ਦੇ ਦੇ ਬਸ।
18 ਬਾਈ। ਹੁਣ ਇਹ ਹੀਟਰ ਲਾਇਆ ਵਾ ਹੁਣ ਮੁੰਡਾ ਕਹਿੰਦਾ 18 ਕਰਕੇ ਰੇਸ ਦੇ ਦੇ। ਪੈ ਗਿਆ ਬਾਈ ਫਰਕ ਇੰਨੇ ਚ, ਠੰਡੀ ਹਵਾ ਆਉਣ ਲੱਗ ਗਈ। ਉਹ ਮਨਾ ਗੱਲ ਨੂੰ ਲਾ ਕੇ ਚੈੱਕ ਕਰਦਾ। ਲੋ ਜੀ ਬਾਈ ਪਿੰਡ ਵਾਲੀ ਮੋਟਰ ਤੇ ਆਏ ਆ ਤੇ ਪਾਣੀ ਚੱਲਦਾ ਬਾਈ ਬਰਸੀਨ ਨੂੰ ਇੱਧਰ ਨੇਤਰ ਬਾਈ ਇਹਨਾਂ ਦੇ। ਬਾਕੀ ਕਣਕਾਂ ਨੂੰ ਬਾਈ ਸਾਰਿਆਂ ਨੂੰ ਲੱਗ ਲਿਆ ਪਾਣੀ, ਆਪਣੇ ਵਾਲੀ ਨੂੰ ਵੀ, ਰਾਜੇ ਬਾਈ ਵਾਲੀ ਨੂੰ ਵੀ, ਜਸਵੀਰ ਬਾਈ ਵਾਲੀ ਨੂੰ ਪਹਿਲ ਪਾਣੀ ਲੱਗ ਲਿਆ। ਤਾਂ ਇੱਕ ਹੁਣ ਦੁਬਾਰਾ ਫੇਰ ਲਾਉਂਗੇ 10 ਕੁ ਦਿਨ ਤੱਕ, ਇੱਕ ਪਾਣੀ ਲੱਗ ਲਿਆ ਤਾਂ ਬਾਈ, ਕਿਉਂਕਿ ਹੁਣ ਪਾਣੀ ਦੀ ਲੋੜ ਤੇ ਕਣਕਾਂ ਨੂੰ ਵੀ। ਲੈ ਭਾਈ ਲਾਈਟ ਵੀ ਭੱਜ ਗਈ, ਸਵੇਰ ਦੀ ਚੱਲਦੀ ਆ ਬਾਈ ਲਾਈਟ, ਉਹ ਭੱਜ ਗਈ ਸਾਹਮਣੇ ਬੱਲਾ ਬਲਦਾ ਦਾ ਬੰਦ ਹੋ ਗਈ। ਸਾਰਾ ਦਿਨ ਹੀ ਰਹੀ ਆ ਬਾਈ, ਰਾਤ ਦੀ ਆਈ ਵੀ ਮਾਨੇ ਨੇ ਪਾਣੀ ਛੱਡਿਆ ਪਿਆ। ਪਾਵਰ ਪੂਰੀ ਆ ਰਹੀ ਆ ਬਾਈ। ਹਵਾ ਫੇਰ ਚੱਲਦੀ ਆ ਦੇਖੋ ਅੱਜ ਹਵਾ ਨੇ ਬਾਈ ਰੋਜ਼ ਜ਼ੋਰ ਬੰਨਿਆ ਪਿਆ, ਹਵਾ ਪੂਰਾ ਜ਼ੋਰ ਲਾਉਂਦੀ ਹੈ। ਕਣਕਾਂ ਬਾਈ ਤਕਰੀਬਨ ਸਾਰੀਆਂ ਨਿਸ ਰਹੀਆਂ ਦੇਖੋ, ਬੱਲਾਂ ਬੱਲੇ ਬੱਲ ਚੌਂਕਦੀ ਬਾਈ ਹੁਣ ਜਿੱਥੇ ਤੱਕ ਵੀ ਦੇਖਦੇ ਆ ਪੂਰੀਆਂ ਨਿਸਰ ਗਈਆਂ ਬਾਈ ਚੰਗੀ ਤਰ੍ਹਾਂ। ਬਾਕੀ 20-30% ਹੋਰ ਆ, 70 ਦਾ ਨਿਸਰੇ ਗਈਆਂ। ਧੁੱਪ ਐਨ ਪੂਰੀ ਆ ਬਾਈ, ਮੈਂ ਗਰਮੀ ਸ਼ੁਰੂ ਆ ਹੁਣ।
ਲਓ ਜੀ ਬਾਈ, ਸੂਏ ਪਾਰ ਵਾਲੇ ਖੇਤਾਂ ਕੰਨੀ ਕਿਹੜਾ ਮਾਰਨਾ ਆ। ਇੱਧਰ ਸਾਰਾ ਪਿੰਡ ਇੱਥੇ ਹੀ ਮਿਲਦਾ ਹੈ।
ਸਤਿ ਸ਼੍ਰੀ ਅਕਾਲ ਜੀ।
ਪੂਰੀ ਵੀ ਦਿਖਦਾ ਮੈਨੂੰ, ਤੈਨੂੰ ਵੀ ਦਿਖਿਆ?
ਪੂਰੀ ਹਾਂ, ਉਹ ਜਾਂਦਾ ਉੱਥੇ।
ਮੂਲੀਆਂ ਮਾਲੇ ਪੱਟਣ ਲੱਗਿਆ ਪਿਆ ਇਹ।
ਹਾਂ, ਮੂਲੀਆਂ ਦੀ ਰੋਟੀਆਂ ਬਣਾਉਂਗਾ, ਹਰਦਾ ਨਹੀਂ।
ਹੜਦਾ ਨਹੀਂ। 36 ਦੀ 36 ਦੀ ਆਪਣੇ ਆਪਣੇ ਪਿੰਡ 36 ਦੀ ਕਾਤੇ ਇੰਨਾ ਰੌਲਾ ਪੈਂਦਾ ਏ?
ਪਤਾ ਨਹੀਂ ਯਾਰ ਬਾਈ, 36 30 ਦੋ ਤਿੰਨ ਆ ਜਾਣੇ।
ਪਸੰਦ ਹੈ?
ਪਸੰਦ ਹੈ।
ਚਲਾ ਕੇ ਵੀ ਦੇਖ ਲਓ ਕਿਤੇ ਕਿਤੇ 12ਵਾਂ ਕੇ 575 ਵਧੀਆ ਤੇ।
ਨਾ ਨਾ, ਚਲਾ ਲਿਆ, ਚਲਾ ਲਿਆ ਮੈਂ।
ਹਾਂ,
ਫੁੱਫੜਾਂ ਕੋਲ ਹੈਗਾ, ਚਲਾ ਲਿਆ, ਸਪੈਸ਼ਲ ਐਡੀਸ਼ਨ ਉਹਨਾਂ ਕੋਲ।
ਸਲਾਹ ਮੈਨੂੰ ਤੇਰੀ ਵੀ ਲੱਗਦੀ ਹੈ। ਹਾਂ,
ਗੰਨਾ ਵੀ ਅਗਲੀ ਵਾਰ ਜ਼ਿਆਦਾ ਬਾਈ।
ਅੱਛਾ, ਖੇਲ ਲੈਣਾ ਪੈਣਾ ਹੈ। ਸਪੈਸ਼ਲ ਐਡੀਸ਼ਨ ਬਾਈ ਕਹੀ ਜਾਂਦੇ, ਆਪਾਂ ਨੇ ਤਾਂ ਬਾਈ ਚਲਾਇਆ ਨਹੀਂ ਹੈਗਾ। ਉਹ ਚੱਲਦਾ ਦੇਖਿਆ, ਉਹ ਕੀੜਾ ਜਿਹਾ ਕੱਢ ਕੇ ਆਉਣਾ ਕਿਤੇ, ਦੇਖ ਕੇ ਆਉਣਾ।
ਦਿਖਾ ਕਰ ਲਿਆਉਂਗੇ ਡੈਮੋ। ਉਹ ਉੱਥੇ ਬੂਆਰਾਂ ਕੋਲ ਹੈਗਾ, ਮੇਰੀ ਜਿਹੜੀ ਮਾਜਰੀ ਬੂਆ ਨਹੀਂ ਹੈਗੀ, ਇਹਨਾਂ ਕੋਲ ਹੈਗਾ, ਆਪਾਂ ਜਾਇਆਂਗੇ, ਦੇਖ ਆਉਂਗੇ।
ਡੈਮੋ ਕਰਕੇ ਆਉਣੀ। ਕਣਕ ਨੂੰ ਬਾਈ ਲਾਇਆ ਤਾਂ ਪਾਣੀ ਆਪਾਂ ਨੇ ਸੂਏ ਬਾਰ, ਕਣਕ ਕੱਦ ਕਾਠ ਬਹੁਤ ਕੱਢ ਗਈ। ਮੈਂ ਕਹਿੰਦਾ ਦੁਬਾਰਾ ਫੇਰ ਪਾਣੀ ਮੰਗਣ ਲੱਗ ਗਿਆ ਉਹਨੇ, ਦੇਖੋ ਤੇੜਾ ਪਟ ਗਈਆਂ ਲੈ। ਔਰ ਇਹ ਦੁਬਾਰਾ ਪਾਣੀ ਫੇਰ ਲੱਗੂਗਾ ਬਈ ਲੱਗਦਾ ਮੈਨੂੰ।
ਹਾਂ ਦੇ ਪਾਟ ਗਈਆਂ ਉਹਦੇ। ਮੀਂਹ ਦੱਸਿਆ ਵਾ ਯਾਰ ਕੱਲ ਪਰਸੋਂ।
ਮੀਂਹ ਕਿੱਥੇ ਪੈਣਾ ਜੀ ਯਾਰ। ਉਹਨੇ ਮੁਰਗੇ ਕਿੰਨੇ ਕ ਫਾਰਮ 'ਚ?
ਮੁਰਗੇ ਹਜੇ ਕੋਈ ਨਹੀਂ ਹੈਗਾ।
ਹਾਂ ਲੈ ਹੈਗੇ ਤੇ ਉੱਡ ਗਏ, ਰੱਖੇ ਤੇ ਬਾਈ ਨਾ ਨੇ ਉੱਡ ਗਏ।
ਕਿੱਥੇ ਗਏ? ਖਾ ਲਏ।
ਕੁਛ ਕਾ ਤੇਰੇ ਵਰਗੇ ਚੱਕ ਲੈ ਕੇ ਖਾਣ ਪੀਣੇ ਵਾਲੇ।
ਨਾ ਨਾ, ਮੈਂ ਤਾਂ ਬਾਈ ਤੇ ਪੁੱਛ ਕੇ ਰੇਜ ਕਹਿੰਦਾ ਇੱਕ।
ਮੁਰਗੇ ਨਹੀਂ ਹੈਗੇ ਹਲੇ ਰੱਖੇ। ਹਾਂ, ਹੁਣ ਦੱਸ ਆਪਣੇ ਅੰਕਲ ਨੂੰ ਕਿਆ ਲੈ ਕੇ ਜਾਣਾ?
ਅੰਕਲ ਕਹਿੰਦੇ ਮੇਰਾ ਸਰੀਰ ਜਿਹਾ ਡਾਊਨ ਤਾਂ, ਮੈਂ ਕਿਹਾ ਚੱਲ ਗਿਫਟ ਦੇ ਦਈਏ।
ਜੂਸ ਨਾ, ਇਹ ਤਾਂ ਕਿਹੜੀ ਕੰਪਨੀ ਆ?
ਜੂਸ। ਉਹ ਵੀ ਟ੍ਰੋਪਿਕਾਨਾ ਦਾ ਵਧੀਆ ਜੂਸ।
ਵਧੀਆ ਜੂਸ ਲੈ ਕੇ ਆਇਆ।
ਦੇਸੀ ਨਹੀਂ ਹੈਗਾ।
ਦੇਸੀ ਨਹੀਂ ਹੈਗਾ ਬਾਈ, ਦੇਸੀ 20 ਵਾਲਾ, ਇਹ 30 ਰੁਪਏ ਵਾਲਾ।
ਹਾਂ ਨਾ, ਦੇਸੀ ਤਾਂ 10 ਵਾਲਾ ਵੀ ਮਿਲ ਜਾਂਦਾ।
ਅੱਛਾ, ਉਹ ਠੰਡਾ ਪਿਆ ਹੈ।
ਠੰਡਾ ਪਿਆ ਦੇਖ।
ਮੈਂ ਕਹਿੰਦਾ ਉਹਨੇ ਜੇ ਇੰਨੀ ਕੁ ਅੰਗਰੇਜ਼ੀ ਦੀ ਬੋਤਲ ਲਿਜਾ ਦੀ ਲਈਏ, ਕਿੰਨੇ ਦਾ ਆਉਣਾ ਤਾਂ ਇਹ?
ਓਹੋ।
300 ਰੁਪਏ ਦਾ।
ਨਹੀਂ ਨਹੀਂ, ਮੈਂ ਕਹਿੰਦਾ 150 200 ਦਾ ਹੋਊਗਾ।
ਹਾਂ, ਹੋਊਗਾ। ਇਹ ਵਧੀਆ ਲਾ ਲੈ।
ਪਤਾ ਨਹੀਂ, ਵਧੀਆ ਕਿ ਹੋਣਾ। ਹਾਂ, 150 ਦਾ ਹੋਊਗਾ।
500 ml। ਹਾਂ, 150। ਜੇ ਅੰਗਰੇਜ਼ੀ ਦੀ ਵਧੀਆ ਜਿਹਾ ਰੋਸਟ ਹੈਗਾ ਜਾਂ ਹੋਰ ਆ, ਫਿਰ 300 ਲਾ ਲਾ।
ਉਹ ਮਹਿੰਗੇ ਹੋਣਗੇ।
ਦੇਸੀ ਥੋੜੋ ਇਹ।
ਹਾਂ, ਦੇਸੀ ਤਾਂ 90 ਰੁਪਏ ਦਾ ਆ ਜਾਂਦਾ।
ਕਿਹੜੀ ਕੰਪਨੀ ਇਹ ਨਾ ਆਖਿਆ? ਸੇਬ ਸੂਪ ਮਿਕਸ ਹੈ।
ਮਿਕਸ ਫਰੂਟ ਹੈ ਟ੍ਰੋਪਿਕਾਨਾ ਦਾ, ਵਧੀਆ ਹੁੰਦਾ ਇਹ।
ਚਲੋ ਕੋਈ ਨਹੀਂ। ਅੰਕਲ ਦਾ ਉਹ ਘਰ ਆ ਬਾਈ ਸਾਹਮਣੇ।
500 ml ਹੈ ਇਹ, ਦੇਖ ਲੈ।
ਅੰਕਲ ਉਹ ਦੇਣਾ ਏ, ਜੱਗੇ ਨੂੰ ਨੀ ਦੇਣਾ ਹੈਗਾ।
ਨਹੀਂ, ਜੱਗਾ ਹਰਾਮੀ ਆ।
ਜੱਗੇ ਕੇ ਆੜੀ ਲਿਆ ਗਿਆ,
ਜੱਗਾ ਹਰਾਮੀ, ਅੰਕਲ ਨੂੰ ਦੇਣਾ ਹੈ।
ਜੱਗੇ ਕੇ ਲਿਆ ਹੈ। ਕਰਦੇ ਫੋਨ ਅੰਕਲ ਨੂੰ, ਕਹਿਣਾ ਆਪਣਾ ਮਾਲ ਪੱਤਾ ਲੈ ਲੈ ਬਾਈ। ਪੂਰੀ ਉਹ ਉੱਥੇ ਦਿਖਿਆ ਤਾਂ ਪਤਾ ਨਹੀਂ ਲੰਘ ਗਿਆ। ਉਹ ਸਾਹਮਣੇ ਹੈ।
ਪੂਰੀ ਨੂੰ ਕਹਿਣਾ ਆ ਜਾ, ਪੂਰੀ ਨੂੰ ਕਹਿਣਾ ਆ ਜਾ, ਤੂੰ ਵੀ ਵਿੱਚ ਤੇ ਲਾ ਲਈ ਇੱਕ ਘੁੱਟ ਹੁਣ।
ਪੂਰੀ ਕੋਲ ਵੀ ਆਉਂਦੇ ਬਾਈ, ਪੂਰੀ ਨੂੰ ਵੀ ਤੁਹਾਨੂੰ ਮਿਲਾਉਂਦੇ ਆ। ਥੋੜਾ ਜਿਹਾ ਬੰਦੇ ਸਾਰੇ ਬੀਜੀ ਦੇ ਵਿਆਹੇ ਬਹੁਤ ਆ ਉਹਨੇ ਯਾਰ, ਹੁਣ ਮੁੱਕੇ ਆ।
ਸਾਨੂੰ ਤਾਂ ਆਪ ਵਿਆਹ ਛਿੜ ਗਿਆ ਦੇਖ।
ਹਾਂ ਹਾਂ ਬਾਈ, ਇਹਦਾ ਬਾਪੂ ਲੈ ਗਿਆ ਤਾਂ ਸਲਾਣੇ ਨੂੰ ਟਰੈਕਟਰ ਲੈ ਗਏ, ਸਾਈਡ ਮਾਰ ਗਿਆ ਤਾਂ ਕੋਈ ਬਚਾਓ ਰਿਹਾ।
ਸਾਈਡ ਮਾਰ ਬਚਾਓ ਰਿਹਾ, ਸਾਰੇ ਕਾਸੇ ਤਾਂ ਬਚਾਓ ਰਿਹਾ।
ਵੀ ਤੁਹਾਨੂੰ ਪਤਾ ਹੀ ਹੈ ਜੇ ਗੰਨੇ ਕੇ ਲਈ ਯਾਰ ਐਂ ਵੀ ਲੱਗ ਕੇ ਟਰੈਕਟਰ ਘੁੰਮ ਜਾਂਦਾ ਮੂਹਰੇ ਤੇ।
ਇੱਕ ਆਪਣਾ ਟਰੈਕਟਰ ਵੀ ਖੋਲਾ ਤਾ ਯਾਰ।
ਵੀ ਸਵੇਰੇ ਗਿਆ ਨਾ ਬਾਪੂ 8 ਵਜੇ ਕਿ ਸਾਜਰੇ?
8 ਵਜੇ ਗਿਆ ਤਾਂ।
8 ਵਜੇ ਗਿਆ ਬਾਈ।
ਦੇਖ ਲੈ ਮਿਲ ਉੱਥੇ ਤੇ ਮੈਂ ਕਹਿੰਦਾ ਸਾਰਾ 15-16 ਕਿਲੋਮੀਟਰ ਰਹਿ ਗਿਆ ਹੋਣਾ ਬਸ।
ਹਾਂ, ਤੇ ਪਿੰਡ 'ਚ ਪ੍ਰੋਗਰਾਮ ਤਾਂ ਬਾਈ ਉੱਥੇ ਜਾ ਰਹੇ ਨੇ, ਬਾਪੂ ਦਾ ਫੋਨ ਆਇਆ ਪਤਾ ਨਹੀਂ ਕਿਸੇ ਨੂੰ।
ਮੈਨੂੰ ਇਹ ਆਇਆ ਤਾਂ ਮੈਂ ਅੰਮ੍ਰਿਤਸਰ ਤਾਂ।
ਹਾਂ ਵੀ ਭਾਈ ਟਰੱਕ ਸਾਈਡ ਮਾਰ ਗਿਆ ਹਨਾ, ਪਤਾ ਨਹੀਂ ਮਹਿਕ ਨੂੰ ਆਇਆ ਤਾਂ ਯਾਰ, ਕਿਸੇ ਨੂੰ ਤਾਂ ਪਤਾ ਲੱਗਿਆ।
ਮੈਂ ਅੰਮ੍ਰਿਤਸਰ ਤਾਂ। ਹੂੰ। ਮੈਨੂੰ ਫੋਨ ਮੈਨੂੰ ਆਇਆ, ਮੈਂ ਮੰਮੀ ਨੂੰ ਫੋਨ ਕਰਿਆ, ਮੰਮੀ ਨੇ ਚੱਕਿਆ ਨਹੀਂ।
ਹਾਂ, ਮਹਿਕ ਨੇ ਗੱਲ ਕਰਾਈ
ਹਾਂ, ਇੱਧਰ ਵਿਆਹ 'ਚ ਤੇ ਮੈਂ ਮਹਿਕ ਨੂੰ ਫੋਨ ਕਰਿਆ, ਮੈਂ ਮਹਿਕ ਨੂੰ ਦੱਸਿਆ ਵੀ ਐਂ ਤੇ ਐਂ ਗੱਲ ਹੋ ਗਈ।
ਬਾਈ। ਐਂ ਦੇਖ ਲਓ, ਵੱਜ ਕੇ ਸੜਕ ਦੇ ਨਾਲ ਐ ਘੁੰਮ ਕੇ ਸਾਈਡ 'ਤੇ ਖੜ ਗਿਆ।
ਹੂੰ।
ਵੀ ਟਰਾਲਾ ਇੰਨਾ ਭਾਰੀ ਦਾ, ਉਹਨੇ ਦੋ ਟਰੈਕਟਰਾਂ ਨੇ ਕਰਿਆ ਨਹੀਂ ਕੁਛ, ਹੈਡਰ ਨੇ ਖਿੱਚਿਆ ਨਾ।
ਹੈਡਰਾ ਮੰਗਾਇਆ, ਹੈਡਰੇ ਨੇ ਮੂਹਰੇ ਤੇ ਚੱਕਿਆ ਟਰੈਕਟਰ ਐ, ਹੁੱਕ ਨੂੰ ਪਾ ਕੇ ਟਰਾਲੇ ਦੇ ਨੂੰ।
ਹਾਂ ਹਾਂ, ਕਮਾ ਕੇ ਸੜਕ 'ਤੇ ਰੱਖਤਾ।
ਫੇਰ ਪਿੱਛੇ ਫੇਰ ਇੱਕ ਪਿੱਛੇ ਬਾਈ ਚੱਲ ਉਹਨੇ ਮਦਦ ਕਰੀ ਬਹੁਤ, ਦੋ ਟਰੈਕਟਰ ਲੈ ਕੇ ਆਇਆ ਤੇ ਇੱਕ ਤਾਂ 36 ਦੀ ਤਾਂ 4x4, ਇੱਕ ਦੂਆ ਟਰੈਕਟਰ ਦਾ ਯੂਵੋ ਉਹਦੇ ਵਾਲਾ ਦਾ।
ਉਹਦੇ ਕੀ ਹੋਇਆ ਸੈੱਟ ਫਿਰ?
ਉਹਨਾਂ ਨੇ 36 30 ਪਾਇਆ ਜਦ ਚੱਕਿਆ ਉਹਨੇ ਜਦੇ ਖਿੱਚ ਲਿਆ।
ਆ ਪਿੱਛੇ ਨੂੰ ਖਿੱਚ ਲਿਆ, ਠੀਕ ਹੈ।
ਹੂੰ।
ਨਹੀਂ ਫਿਰ ਸਲਾਣੇ ਜਾਂ ਮਿੱਲ ਚ ਗਏ ਨੰਬਰ ਜਰਿਆ ਤਾਂ ਕਿ ਲੈ ਨੇ ਉੱਥੇ?
ਇਹਨਾਂ ਨੇ ਦੱਸਿਆ ਨਹੀਂ ਹੈਗਾ।
ਹਾਂ
ਉਹ ਕਹਿੰਦੇ ਵੀ ਸਾਨੂੰ ਉਹ ਤਾਂ ਬਾਅਦ ਚੋਂ ਪਤਾ ਲੱਗਿਆ, ਨਹੀਂ ਤਾਂ ਜਦੇ ਖਾਲੀ ਹੋ ਜਾਣਾ ਤਾਂ।
ਹਾਂ, ਉਹੀ ਗੱਲ ਆ ਬਾਈ, ਜਾਂ
ਇੱਕ ਇੱਕ ਦਿਨ ਲੱਗ ਗਿਆ ਉੱਥੇ। ਮੇਰੇ ਕੋਲ ਫੋਟੋਆਂ ਹੈਗੀਆਂ ਤੀਆਂ, ਇਹਨਾਂ ਨੇ ਦੱਸਿਆ ਨਹੀਂ।
ਜਾਂ ਕੋਈ ਐਕਸੀਡੈਂਟ ਹੋਵੇ ਜਾਂ ਉਨੀ ਕੀ ਗੱਲ ਹੋਵੇ, ਗੰਨਾ ਬਾਈ ਉਹਦਾ ਆਇਆ ਵੀ ਰੂਲ ਹੈਗਾ ਵੀ ਚਲੋ ਮਾੜਾ ਮੋਟਾ ਨੰਬਰ ਪਹਿਲਾਂ ਲੱਗ ਜਾਣਾ, ਦੱਸਿਆ ਨਹੀਂ।
ਪਹਿਲਾਂ ਕਰ ਦਿੰਦੇ ਆ ਵੀ ਹਾਂ ਪਹਿਲਾਂ ਕਰ। ਹੁਣ ਦੇਖ ਜਦ ਉਹਨਾਂ ਨੇ ਖੋਲ੍ਹਿਆ, ਮਿੱਲ ਵਾਲਿਆਂ ਨੇ ਕਿਹਾ ਬਾਈ ਗੰਨਾ ਸਾਰਾ ਮੂਹਰੇ ਨੂੰ ਆ ਗਿਆ ਤਾਂ ਠੀਕ ਆ, ਰੱਸੇ ਐਡੇ ਮੋਟੇ ਤੇ ਰੱਸਿਆਂ ਨੇ ਬਚਾ ਕਰਿਆ ਵਾ ਤਾਂ।
ਦੱਸਿਆ ਨਾ ਵਿੱਚ। ਹੂੰ
ਇੱਕ ਡੈਡੀ ਨੇ ਦੋ ਵਾਰ ਰੱਸੇ ਟਾਈਟ ਕਰੇ ਖੜਾ ਕੇ ਰਸਤੇ 'ਚ, ਇਹ ਵੀ ਫਾਇਦਾ ਹੋ ਗਿਆ।
ਹੂੰ ਹੂੰ
ਹੁਣ ਜੇ ਇਹਨਾਂ ਨੇ ਗੰਨਾ ਉੱਥੇ ਕੋ ਕਰਿਆ ਏ, ਹੁਣ ਟਰੈਕਟਰ ਦਾ ਆਪਣਾ 575 ਲਿਫਟ ਦਾ ਚੱਕ ਨਹੀਂ ਦੂੰ, ਦਾਬੂ ਆ ਗਿਆ ਮੂਹਰੇ ਟਰਾਲਾ।
ਹੂੰ ਹੂੰ
ਚੱਲ ਟਰਾਲਾ ਉੱਥੇ ਲਾ ਕੇ ਨਾ ਉੱਤਰ ਗਏ ਇਹ, ਇਹਨਾਂ ਦੇ ਰੱਸੇ ਬਹੁਤ ਬਚਾ ਕੇ ਖੋਲ੍ਹ, ਜਾਂ ਰੱਸੇ ਖੋਲੇ ਗੰਨਾ ਅੱਧਾ ਮੂਹਰੇ ਨੂੰ ਆ ਗਿਆ।
ਹੂੰ ਹੂੰ। ਨਹੀਂ ਹੁਣ ਬਾਪੂ ਕੀ ਕਹਿੰਦਾ ਫਿਰ? ਬਾਪੂ ਕਹਿੰਦਾ ਬੜਾ ਦੇਖਣਾ ਝੂਠਾ।
ਬੜਾ ਦੇਖਣਾ ਹੀ ਪੈਣਾ ਯਾਰ ਗਾਹਾਂ ਨੂੰ ਗੰਨਾ ਵੀ ਫਿਰ
ਇੱਕ ਨਾ ਬਾਈ ਜਿਹੜੇ ਸਾਦੇ ਟਰੈਕਟਰ, ਇੱਕ ਤਾਂ ਉਹਨਾਂ 'ਚ ਪਾਵਰ ਨਹੀਂ ਹੈਗੀ, ਮਤਲਬ ਮੂਰੇ ਦੋ ਨੰਬਰ ਬ੍ਰੇਕਾਂ ਵੀ ਉਨੀਆਂ ਨਹੀਂ ਜਿੰਨੀਆਂ ਹੁਣ।
ਜਿੰਨੀਆਂ ਹੋਣਾ।
ਪਿਆ ਛਾਤੀ ਜੀ ਗੇੜਾ ਮਾਰਿਆ ਏਜੰਸੀ ਦੇਖਿਆ ਕਿੱਥੇ?
ਹਾਂ, ਏਜੰਸੀ ਦੇ ਜਾਂਦੇ, ਏਜੰਸੀ ਇੱਥੇ ਸਾਲਾਂ ਪਰ।
ਕਿੱਥੇ ਸਾਲਾਂ ਪਰ ਗੇੜਾ ਮਾਰਿਆ ਆ, ਸਾਲਾਂ ਪਰ ਗੇੜਾ ਮਾਰਿਆ ਈ। ਇਹ ਥੋੜਾ ਜਿਹਾ ਹਲੇ ਹੋਰ ਕੰਮ ਹੋ ਜੇ ਵੇ ਕੇ ਲੈ ਲੈਣੇ ਇੱਕ ਸਾਲ ਤੱਕ।
ਨਾ ਹਾਂ, ਰੱਬ ਰੱਖੇ ਸੁੱਖ, ਲੈ ਲੈਣਾ ਹਜੇ ਗਾਹਾਂ ਵਾਲੇ ਗੰਨੇ ਦੇ ਪਹਿਲਾਂ ਤਾਂ ਕਰਨਾ ਹੀ ਪੈਣਾ।
ਪਹਿਲਾਂ ਜੱਗੇ ਨੂੰ ਦੌਣਾ ਤੇ ਫਾਰਮਾਸੀ ਦੇਖਣੀ ਹੈ, ਜੱਗੇ ਵਾਲਾ ਚਲਾ ਕੇ ਉਹਨੂੰ ਹੱਥ ਖੋਲਣਾ ਫੇਰ ਲੈਣੇ ਆ।
ਜੱਗੇ ਵਾਲੇ ਮਗਰ ਪਾਉਣਾ 2-2 ਫੁੱਟ।
ਫੇਰ ਚੱਲੀਏ।
ਬਾਈ ਆਪਣਾ ਟਰੈਕਟਰ ਦੇਖ ਲੈ ਕਿੰਨਾ ਹੈ, ਆਪਣਾ 45 HP ਹੈ, 200 ਕੁਆਂਟਲ ਗੰਨਾ ਲੈ ਕੇ ਜਾਣਾ ਬਹੁਤ ਬੜੀ ਗੱਲ ਆ ਉਹਦੇ ਲਈ ਵੀ।
ਹਾਂ ਹੂੰ ਆਮਨੇ ਇੱਕ ਹੌਲਾ ਵੀ ਵੀਰੇ ਕਿ ਨਹੀਂ ਮੂਰੇ ਤੇ।
ਥੈਲਾ ਰੱਖਿਆ ਬਜਰੀ ਭਾਈ, ਫਿਰ ਵੀ ਖੜਾ ਹੁੰਦਾ ਤਾ।
ਤੇਰਾ ਤਾਂ ਫੇਰ ਤੇਰਾ ਦੇ ਟਾਇਰਾਂ 'ਚ ਹੈ, ਮੇਰਾ ਤਾਂ 14 'ਚ ਹੈ, ਉਹ ਚੀਜ਼ ਦਾ ਹੀ ਫਰਕ ਹੈ।
ਹਾਂ,
ਮੂਰੇ ਵੀ ਭਾਰਾ ਹੈ ਪਾ ਹੌਲੇ ਹੈ, ਕਹਿਣ ਦਾ ਭਾਵ ਜਿਹੜਾ ਮਰਜ਼ੀ ਹੈ।
ਤੇਰੇ ਮੂਹਰੇ ਖਾਸਾ ਖਾਸਾ ਵਜਨ ਹੋਣਾ, ਵਜਨ ਖਾਸਾ ਹੋਣਾ ਤੇਰੇ ਵਾਲੇ ਮੂਹਰੇ।
ਹੈਂ ਮੇਰੇ ਵਾਲੇ ਦੇ ਮੂਰੇ ਕੁਆਂਟਲ ਹੋ ਗਿਆ, ਟਾਇਰ ਟੂਰ ਪਾ ਕੇ 2 ਕੁਆਂਟਲ ਤੇ ਉੱਪਰ ਵਧੇ ਨਾ,
ਦੇਖ ਲੈ ਫਿਰ ਹੁਣ ਸਾਡੇ ਵਾਲੇ ਮੂਹਰੇ ਸਾਰਾ 70-80 ਕਿੱਲੋ ਵਜਨ ਹੈ ਵਿੱਚ।
ਉਹ ਵੀ ਫਰਕ ਹੈ ਫਿਰ। ਮੇਰੇ ਟਾਇਰ ਵੀ ਉਹਨੇ ਬੜੇ ਘੁੰਮਣ ਨਹੀਂ ਦਿੰਦੇ, ਤਾਂ ਚਲਾਇਆ ਹੀ ਹੈ, ਆਸੇ ਪਾਸੇ ਨੂੰ ਨਹੀਂ ਭੱਜਦਾ ਹੈਗਾ।
ਹਾਂ।
ਚੱਲੀਏ ਦੇਖੀਏ ਫਿਰ, ਦੇਖੀਏ ਕਿਤੇ ਗਰਮ ਨਾ ਹੋ ਜੀ ਭਾਈ।
ਹੂੰ। ਇਹ ਨਹੀਂ ਗਰਮ ਹੁੰਦਾ, ਮੌਸਮ ਠੰਡਾ ਹੀ ਹੈ ਹਜੇ, ਗਰਮੀ ਹੋਣ ਲੱਗ ਗਈ ਨਾ ਹੁਣ।
ਆਮਨੇ ਜੇ ਇਹੋ ਜੀ ਬੜੀ ਕੈਨ ਮਿਲੇ 5 ਲੀਟਰ ਵਾਲੀ, ਲਿਆ ਕੇ ਆਪਾਂ ਨੇ ਸਾਰੇ ਨੇ ਪੀ ਜਾਏਗਾ, ਨਹੀਂ ਮੁੱਕਣੀ ਨਹੀਂ ਤੀ।
ਹੈਂ?
ਹਾਂ ਯਾਰ, ਮੈਂ ਕਹਿੰਦਾ ਇਹ ਹੁੰਦਾ ਤਾਂ ਯਾਰ ਮਿਕਸ ਜਿਹਾ ਹੀ ਹੈ, ਅੱਧਾ ਤਾਂ ਪਾਣੀ ਓ ਪਾਇਆ ਵਾਲਾ
ਉਹੀ ਤਾਂ ਗੱਲ ਹੈ।
ਹਨਾ।
ਚੱਲ।
ਇਹਨਾਂ ਚੰਗਾ 2 ਕਿਲੋ ਸੰਤਰੇ ਲਿਆਵੇ।
ਹਾਂ ਯਾਰ, ਸਟੈਂਡ ਨੂੰ ਪਤਾ ਨਹੀਂ ਕਿਆ ਹੋ ਗਿਆ, ਮੈਨੂੰ ਲੱਗਦਾ ਹੇਠ ਤੇ ਮੁੱਚ ਗਿਆ ਰੇ।
ਸਟੈਂਡ ਯਾਰ ਸਾਡੇ ਵਾਲਾ ਦਾ ਵੀ ਟੁੱਟ ਗਿਆ ਤਾਂ।
ਆ ਦੇ ਆ ਟੁੱਟ ਗਿਆ, ਲਾ ਪੱਤੀ ਪਾਉਂਗੀ ਆ।
ਨਹੀਂ, ਨਵਾਂ ਯਾਰ ਸਾਰਾ 100 ਰੁਪਏ ਦਾ ਇਹ।
ਹਾਂ, ਆਹ ਸਟੈਂਡ ਤਾਂ ਠੀਕ ਹੈ, ਜਿਆਦਾ ਆ ਪੱਤੀ ਘਸ ਗਈ ਜਾ ਰੇ, ਕਿੰਨਾ ਵਿੰਗਾ ਹੋ ਕੇ ਨਿਕਲਦਾ ਰੇ। ਬਾਈ ਇਹਦੇ ਵੀ ਕਰਾਉਣਾ ਇਹ ਮੋਟਰਸਾਈਕਲ ਹੱਥ ਜਾਂ ਫਿਰਨੇ ਵਾਲਾ ਏ। ਪਹਿਲੀ ਵਾਰ ਚ ਤੇਲ ਵੀ ਨਹੀਂ ਹੈਗਾ, ਇੱਕ ਨਹੀਂ ਚੱਕ ਲਿਆ, ਕਿਤੇ ਰੋਡ ਕੇ ਨਾ ਲੈ ਕੇ ਜਾਣਾ ਪਵੇ।
ਲੈ ਲੈ, ਇਹ ਨਹੀਂ ਖੜਦੇ, ਇਹ ਤਾਂ ਚੌਕ ਲਾ ਕੇ ਰੋਪੜ ਲੈ ਜਾ।
ਚੱਲ ਫੇਰ ਠੀਕ।
ਸਾਡੇ ਕੋਲ ਹੈਗਾ ਬਈ, ਮੈਨੂੰ ਪਤਾ ਹੈ।
ਅਮਨੇ ਆਪਾਂ ਚਾਰ ਟਰੈਕਟਰ ਕਹਿੰਦੇ ਤੇ ਪੂਰੀ ਨੇ ਇੱਕ ਹੋਰ ਵਧਾਤਾ। ਪੂਰੀ ਕਿਹੜਾ?
5 ਹੋ ਗਏ।
ਪੰਜਵਾਂ ਭੋ ਵਾਲਾ ਮੁੰਡੇ ਨੇ ਕਿਹਾ ਤਾ ਬਾਈ।
36 ਦੀ।
ਰੰਧਾਵਾ ਆਪਣਾ ਵੀਰ ਇੱਥੇ, ਕਿਆ ਨਾਮ ਉਹਦਾ? ਕਮਲਜੀਤ।
ਕਮਲਜੀਤ।
ਉਹਨੇ ਕਿਹਾ ਤਾ ਇਹ ਤਾਂ ਪੰਜ ਹੋ ਗਏ ਯਾਰ।
ਸਪੈਸ਼ਲ ਐਡੀਸ਼ਨ ਹੈ।
ਫੇ ਹਾਰ ਪਾ ਕੇ ਉਹਨਾਂ ਨੂੰ ਪੈਸੇ ਘੱਟ ਦਿਓਗਾ, 8-8 ਲੱਖ ਨੂੰ ਘਰ ਛੱਡ ਜਾ।
ਹਾਂ, ਹੁਣ 5 ਲੱਖ ਸਸਤੇ ਹੋ ਗਏ।
ਹਾਂ,
5 ਹੋ ਜਾਣੇ ਹੁਣ, ਸਸਤਾ ਹੋ ਜਾਣਾ।
ਇਹ ਤਾਂ ਇਕੱਠੇ ਚੱਕ ਉਹ ਆਏ ਨਾ ਪੂਰੀ ਅਲੱਗ ਅਲੱਗ ਚੱਕਣੇ ਨਾ।
2-2 ਲੱਖ ਰੁਪਏ ਦਾ ਸਾਰਿਆਂ ਨੇ ਤੋੜਦੇ ਹੁਣ।
ਬਾਈ ਕਹਿੰਦਾ ਇੱਕ ਕਹਿੰਦਾ ਸਵਾਦ ਲਈ ਜਾਂਦੇ ਲੈ ਵੀ ਲਓ।
ਸਵਾਦ ਲੈਣ ਤਾਂ ਜ਼ਿੰਦਗੀ ਚ ਆਏ ਜਿਹਨੇ ਸਵਾਦ ਲੈਣ ਲੱਤਾ ਉਹਨੇ ਕਿਆ ਲੱਤਾ।
ਉਹ ਨਹੀਂ ਬਾਈ, ਹੁਣ ਦੇਖ ਪੂਰੀ, ਹੁਣ ਆਪਣਾ ਸਰਕਲ ਦੇਖਣਾ ਹੈ, ਜਾਂ ਲੋਟ ਆ ਗਿਆ ਆਪਾਂ ਜਦੇ ਲਿਆਉਣਾ।
ਬਾਈ ਮੈਂ ਤਾਂ ਪੂਰੀ ਇਹਨਾਂ ਨੂੰ ਕਿਹਾ, ਮੈਂ ਕਿਹਾ ਪਹਿਲਾਂ ਇੱਕ ਅੱਧਾ ਲਿਆਓ, ਚਲਾ ਕੇ ਤੇ ਦੇਖ ਲਈਏ, ਕਿਤੇ 575 ਵਾਲੀ ਕੰਮ ਹੋਵੇ।
ਮੈਂ ਇਹਨੂੰ ਹੁਣ ਲੈ ਕੇ ਜਾਊਂਗਾ ਇਹਨੂੰ ਮਾਜੀ ਵਾਲੇ ਬੂਆਰਾਂ ਕੋਲ ਆ ਮੇਰੇ ਤੋਂ।
ਪੂਰੀ ਤੈ ਚਲਾਇਆ ਜਦ ਪਤਾ ਹੀ ਨਹੀਂ ਹੈਗਾ ਹਲੇ, ਚਲਾ ਕੇ ਪਤਾ ਲੱਗੂਗਾ ਜ਼ੋਰ ਦਾ।
ਉਹ ਯਾਰ ਉਹਨੇ ਚਲਾ ਲਿਆ ਬੂਆਰਾਂ ਕੋਲ, ਤੂੰ ਚੱਲੀ ਉੱਥੇ ਜਾ ਆਉਂਗੇ, ਚੱਲਾਂਗੇ ਆਪਾਂ ਚਾਰੇ ਜਾਣੇ।
ਪੂਰੀ ਨੂੰ ਵੀ ਲੈ ਕੇ ਜਾਣਾ ਯਾਰ, ਤਾਂ ਹੀ ਪਤਾ ਲੱਗੂਗਾ।
ਫੁੱਫੜ ਕਹਿੰਦਾ ਚਲਾ ਲਓ ਉਹਨੂੰ, ਦੇਖ ਲਓ ਕਹਿੰਦਾ।
ਆਪਣੇ
ਉਹਨਾਂ ਨੇ ਜਦ ਲੱਤਾ ਤਾਂ ਮੈਂ ਕਹਿੰਦਾ 9.5 ਲੱਖ ਦਾ ਲੱਤਾ ਤਾਂ ਸਾਲ ਡੇਢ ਸਾਲ ਪਹਿਲਾਂ।
ਆ ਸੁੱਖੇ ਰਾ ਵੀ ਹੈਗਾ।
ਇਹਦਾ ਪੂਰੀ ਪੁਰਾਣਾ ਖੁੰਡ ਹੈ ਆਪਣੇ, ਮੈਂ ਕਹਿੰਦਾ ਇਲਾਕੇ ਮਾ ਨਹੀਂ ਤੇ ਯਾਰ ਇਹ ਹੈ ਤਾਂ, ਪਰ ਨਹੀਂ ਕੋ ਕਹਿੰਦਾ ਜੱਗਾ ਕਹਿੰਦਾ ਸਵਰਨ ਨੇ ਲਿਆ ਤਾਂ ਬਹੁਤ ਬੜਾ ਦਾ ਉਹ।
ਇਹਦਾ ਪੁਰਾਣਾ ਉਹ ਇਹਦਾ ਪਾਵਰ ਸਟੀਅਰਿੰਗ ਕਰਾਇਆ ਵਾ ਵੀ ਕਰਾ, ਪਾਵਰ ਸਟੀਅਰਿੰਗ ਦਾ ਹੈਗਾ ਇਹ।
ਜੀਤ ਵਾਲਾ ਨਹੀਂ ਹੈਗਾ। ਕਰਾਇਆ 12ਵਾਂ ਕਰਾਇਆ ਹੈ ਨਹੀਂ ਤਾਂ।
ਬਾਅਦ ਚੋਂ।
ਪੂਰੀ ਝੰਡਾ ਕੌਣ ਕੱਢੂਗਾ, ਕਢਾ ਦੋ ਹੁਣ।
ਹਾਂ,
ਪੂਰੀ ਨੇ ਤਾਂ ਕੱਢਤਾ ਟਰਬੋ ਵਾਲਾ।
ਆਏ ਨਹੀਂ ਪਤਾ ਮੰਤਰੀ ਬਣਾ ਹਾਰ ਕਿਹਦੇ ਪੈਣਾ।
ਹਾਂ ਬਾਈ, ਪੂਰੀ ਨੇ ਤਾਂ ਕੱਢਤਾ।
ਉਹ ਮੰਤਰੀ ਬਣਾ ਕਿਆ ਪਤਾ ਹਾਰ ਕਿਹਦੇ ਪੈਣਾ।
ਹਾਂ ਨਹੀਂ ਐ, ਪਰ ਮੈਂ ਤਾਂ ਕਹਿੰਦਾ ਪ੍ਰਧਾਨ ਝੰਡਾ ਕੱਢੇ ਪਹਿਲਾਂ।
5 ਹੋ ਗਏ, 5 ਹੋ ਗਏ ਹੁਣ ਇਹ।
ਪਹਿਲਾਂ ਤਾਂ ਪ੍ਰਧਾਨ ਕੱਢੂੰਗਾ,
ਨਹੀਂ
ਪਹਿਲਾ ਨੰਬਰ ਜੱਗੇ ਨੇ ਉੱਠਿਆ, ਦੂਆ ਨੰਬਰ ਪ੍ਰਧਾਨ ਉੱਠਿਆ,
ਹਾਂ ਹਾਂ
ਸਾਡੇ ਉੱਠਣਾ ਨਹੀਂ ਤਾਂ।
ਤੀਆ ਨੰਬਰ ਤੂੰ ਉੱਠਿਆ, ਚੌਥਾ ਨੰਬਰ ਇਹ ਉੱਠਿਆ, ਪੰਜਵਾਂ ਭੌਲੀ ਆ।
ਹਾਂ,
ਪਹਿਲਾਂ ਮੈਂ ਹਜੇ ਪੈਰ ਜੇ
ਆ ਪੰਜਵਾਂ ਆਹ, ਚੌਥਾ ਭੌਲੀ ਆ,
ਪੰਜਵਾਂ ਹਾਂ।
ਪਹਿਲਾਂ ਮੈਂ ਪੈਰ ਜੇ ਮਲਦਾ ਤਾ, ਪਰ ਜਦੋਂ ਚਾਂਸ ਹੋਇਆ ਮੈਂ ਕਿਹਾ ਹੁਣ ਤਾਂ ਲੈਣਾ ਹੀ ਪੈਣਾ, ਗਾਹਾਂ ਨੂੰ ਵੀ ਤਾਂ ਗੰਨਾ ਇੰਨਾ ਹੀ ਆ,
ਪੰਜਵਾਂ
ਪਤਾ ਕੀ ਗੱਲ ਹੈ, ਇੱਕ ਵਾਰ ਤੇਰੇ ਬਾਪੂ ਨੇ ਪਾਵਰ ਸਟੀਅਰਿੰਗ ਚਲਾਉਣਾ ਸਿੱਖ ਲਿਆ ਨਾ, ਨਜ਼ਾਰਾ ਬਹੁਤ ਆ।
ਭਾਰਾ ਕੇ।
ਪੂਰੀ ਨੂੰ ਪੁੱਛ ਲੈ।
ਹੁਣ ਉਹਨੇ ਸ਼ੁਰੂ ਤੋਂ ਸਾਦਾ ਚਲਾਇਆ, ਦੇਖ ਲੈ।
ਇੱਕ ਟਾਇਰ ਬੜੇ ਆਏ ਨੇ ਪੂਰੀ ਬਾਈ, ਗ੍ਰਿਪ ਕਿੰਨਾ ਬਣਨਾ।
ਨਜ਼ਾਰੇ ਲਊਂਗਾ ਹੈਂ।
ਬਾਪੂ ਚੱਲੀਏ।
ਨਾ ਸਾਰੇ ਸਾਰੀ ਮੈਂ ਬਾਪੂ ਨੂੰ ਚੁੱਕੀ ਜਾਊਂਗਾ, ਆਪ ਚਲਾਉਂਗੇ।
ਆਪਣੇ ਤੇਰੇ ਸੁੱਖ ਕਰਕੇ ਕਿਹਾ ਵੀ ਤੂੰ ਲੈ, ਹੁਣ ਤੈਂ ਚਲਾਉਣਾ ਕਹਾ।
ਨਾ ਮੈਨੂੰ ਕਿਹਾ ਉਹਨੇ, ਮੈਂ ਕਿਹਾ ਮੈਂ ਤਾਂ ਕਹਿ ਤਾ, ਮੈਂ
ਤੂੰ ਚਲਾ ਲੈ ਕਰੂੰਗਾ, ਚਲਾ ਲੈ ਕਰੂੰਗਾ।
ਲੈ ਤੂੰ ਗੱਲ ਪਰ
ਕਿਤੇ ਗੱਡੀ ਸਮਝ ਕੇ ਕੱਟ ਨਾ ਮਾਰਦੀ
ਕਿਹਾ ਗੰਨਾ,
ਵੀ ਇਹ ਮੁਆਏ ਕਰਕੇ ਮੁੜ ਜੂਗਾ।
ਮੈਂ ਕਿਹਾ ਗੰਨਾ ਚਾਹੀ 300 ਪਾ ਲਿਓ, ਟਰੈਕਟਰ 36 ਦੀ ਚਾਹੀਦਾ।
ਨਾਮ ਨੇ ਇਹ ਗੱਲ ਹੈ, ਕੱਟ ਮਾਰਦਾ ਇਹ ਵੀ ਪੁੱਠਾ ਹੋ ਜਾਂਦਾ ਛੱਤੀ ਦੀ ਵੀ।
ਇਹ ਵੀ ਗਲੋਟ ਨਹੀਂ ਖਾਂਦਾ ਚਾਹੀਦਾ।
ਉਹ ਤਾਂ ਹੁਣ ਹੌਲੀ ਹੌਲੀ ਲੈ ਲੂੰਗੇ ਦੂਏ ਲੋ ਮੈਂ।
ਭੇਤ ਪੈ ਜਾਣਾ ਆਪਣੇ ਅੱਜ ਗੈਸ ਪਾਈ ਗੱਡੀ 'ਚ ਆਉਣੇ ਨੇ, ਠੀਕ ਹੈ।
ਹਾਂ, ਕਾਮਯਾਬ ਹੋ ਗਈ।
ਪਤਾ ਲੱਗੂਗਾ ਹੁਣ ਜਲਦੀ ਤੇ 2 ਦਿਨ।
ਇਹਨਾਂ ਨੇ ਪੈਪ ਪਾੜ ਦੇਣੇ ਜਿਹੜੇ ਹਿਸਾਬ ਨਾਲ ਏਸੀ ਵਾਲੀ ਗੈਸ ਪਾਈ ਜਾਂਦੇ, ਇੱਕ ਸਿਲੰਡਰ ਪਾਤਾ ਗੱਡੀ ਮਾ।
ਲੈ
ਅੱਛਾ, ਘਰੇ ਪ੍ਰੋਜੈਕਟ ਕਰਨ ਲੱਗ ਗਏ।
ਉਹ ਪੂਰੀ ਛੋਟਾ ਤਾ।
ਏਸੀ ਵੀ ਇਹਨਾਂ ਨੇ ਦੂਏ ਰੱਖ ਦੇਣਾ ਘਰ ਵਾਲੇ ਹੀ, ਦੇਖ ਲਈ ਤੂੰ, ਕੋਈ ਭਰੋਸਾ ਨਹੀਂ।
ਉਹ ਪੂਰੀ ਉਹਦੇ ਚ ਕਈ ਚੀਜ਼ਾਂ ਹੁੰਦੀਆਂ, ਇੱਕ ਤਾਂ ਕੋਇਲ ਹੁੰਦੀ ਹੈ ਹਨਾ, ਉਹ ਸਾਫ ਸੂਫ ਵਾਲੀ, ਠੀਕ।
ਹਾਂ, ਇਜੈਕਟਰ ਹੋ ਗਏ।
ਇੰਜੈਕਟਰ ਤਾਂ ਦੂਏ ਹੁੰਦੇ ਉਹਦੇ ਵਾਲੇ ਤੇਲ ਗੇਰਨੇ Diesel, ਉਹਨਾਂ ਦਾ ਸੀਨ ਨਹੀਂ।
ਹਾਂ,
ਏਸੀ ਫਿਲਟਰ ਹੋ ਗਿਆ, ਤੇ ਏਸੀ ਵਾਲੀ ਪੈਪਾ ਹੋ ਗਿਆ, ਕਈ ਖੰਭੇ ਕੰਪਰੈਸ਼ਰ ਦਾ ਬੈਕ ਪ੍ਰੈਸ਼ਰ ਵੀ ਹੁੰਦਾ ਉਹ ਚ, ਜਿੱਕਣਾ ਆਪਣੇ ਟਰੈਕਟਰਾਂ ਵਿੱਚ ਪਿਸਟਨ ਹੁੰਦੇ, ਕੰਪਰੈਸ਼ਰ ਮਾ ਵੀ ਹੁੰਦੇ ਆ,
ਹਾਂ, ਅੱਛਾ,
ਪੂਰੀ ਬਾਈ ਬੱਲਾ ਦਾ ਫੇਰ ਆ ਸਾਡਾ ਸਿਲੰਡਰ ਕੱਢਣਾ ਪੈਣਾ।
ਉਹਨਾਂ ਚ ਤੇਲ ਵੀ ਪੈਂਦਾ ਹੈ।
ਨਾ ਚਲਾ ਕੇ ਦੇਖ ਲਓ, ਹੁਣ ਸਿਆਲ ਚਲਾਈ ਫਿਰੀ ਜਾਓ।
ਨਹੀਂ
ਚੱਲ ਦੇਖਦੇ,
ਸਿਆਲ ਚ ਊਂ ਵੀ ਕੂਲਿੰਗ ਘੱਟ ਹੁੰਦੀ ਹੈ।
ਹਾਲੇ ਮੌਸਮ ਨਹੀਂ ਪੂਰਾ ਆਇਆ।
ਹੈ
ਜਿੰਨੀ ਕੁ ਕੂਲਿੰਗ ਬਾਹਰ ਆ ਉਨੀ ਕੁ ਵਿੱਚ ਚਾਹੀਦੀ, ਆਪਾਂ ਨੂੰ ਬਣਦੀ ਨਹੀਂ ਹਲੇ। ਅੰਕਲ ਮੁੰਡਾ ਕਹਿੰਦਾ ਜਿੱਦਣ 36 30 ਲਿਆਇਆ ਪੇਟੀ ਦੇ ਜਾਣੀ ਕਹਿੰਦਾ ਉਦਣ।
ਆ ਦਵਾਈ ਮੰਗਾਈ ਤੀ ਮੈਂ ਤੇ ਅਮਨੇ, ਦਵਾਈ ਲਿਆਇਆ ਵਿਚਾਰਾ।
ਇਹ ਦਵਾਈ ਹੈ ਅੰਕਲ, ਦੇਖਦਾ ਸਹੀ ਕੋਈ ਹੋਰੇ ਕੋਲ ਤਾਂ ਨਹੀਂ ਹੈਗਾ।
ਦਵਾਈ ਹੈ
ਨਹੀਂ, ਇਹ ਵੇ ਜੂਸ ਹੀ ਮੰਗਾਇਆ ਤਾ।
ਜੂਸ ਅੰਕਲ, ਉਹ ਵੀ ਮਿਕਸ ਫਰੂਟ ਦਾ, ਟ੍ਰੋਪਿਕਾਨਾ ਦਾ ਵਧੀਆ ਜੂਸ।
ਹਾਂ, ਮਿਕਸ ਫਰੂਟ ਦਾ, ਮੈਜਿਕ ਵਾਲਾ ਦਾ ਫਰੂਟ ਲਿਆਇਆ ਆ ਤੇ
ਹਾਂ ਹਾਂ ਅੰਕਲ, ਜੇ ਕਿਤੇ ਉਹ ਹੁੰਦੀ ਹੈ ਜੋਂ ਵਾਲਾ ਇੰਨੀ ਕੁ।
ਹੈਂ। ਨਹੀਂ, ਜੌਂ ਵਾਲੀ ਖਰਾਬ ਕਰਦੀ ਆ, ਆਹ ਤਾਂ ਚੀਜ਼ ਆ।
ਇੰਨੀ ਕਿ ਜੌਂ ਵਾਲੀ 120 ਰੁਪਏ ਦੀ ਆਉਂਦੀ ਆ।
ਅੰਕਲ ਬਾਈ ਮੁੰਡੇ ਮੈਨੂੰ ਅੱਜ ਦੱਸੀ ਸਲਾਹ, ਕਹਿੰਦਾ ਵੀ ਅਸੀਂ ਜਾਂ ਟਰੈਕਟਰ ਲੈ ਗਏ ਤੇ ਨਾ ਵੀ ਹੌਲੇ ਕਰਕੇ ਘੁੰਮ ਗਿਆ, ਕਹਿੰਦਾ ਹੁਣ 36 30 ਅਸੀਂ ਵੀ ਲੈ ਲੈਣਾ। ਲੈ
ਮੈਨੂੰ ਪਰਸੋਂ ਦੱਸਿਆ ਤੇ ਡੈਡੀ ਕੋਲੇ ਖੜਾ ਤਾ, ਕੱਲੇ ਕੱਲੇ ਖੜੇ ਤੇ ਆਪਣੇ
ਕੱਲੇ ਖੜੇ ਦੇ ਸੀ ਅੰਕਲ ਤੁਹਾਡੇ ਕੋਲ। ਹਾਂ,
ਵੀ ਲੈ ਲਵੇ 36 ਦੀ ਵਧੀਆ ਇਹ।
ਛੱਤੀ ਤੀ ਤਾਂ ਬਹੁਤ ਆ।
ਕਹਿੰਦਾ ਸਪੈਸ਼ਲ ਐਡੀਸ਼ਨ, ਕਹਿੰਦਾ ਏਜੰਸੀ 'ਚ ਜਾ ਵੀ ਆਏ ਇਹ ਵੀ 9.5 10 ਦੇ ਵਿੱਚ ਗੱਲ ਬਣ ਜੂਗੀ, ਬਾਕੀ ਘੱਟ ਵੱਧ ਮੌਕੇ ਪਰ।
ਹਾਂ,
ਬਾਕੀ ਅੰਕਲ ਹੁਣ ਤੁਸੀਂ ਕਰਾਇਆ ਮੌਕੇ ਤੇ।
ਨਾ ਨਾ, ਕੋਈ ਨਹੀਂ, ਕੋਈ ਨਹੀਂ, ਵਧੀਆ ਸਮਾਂ ਤੇ ਇਹਦਾ ਡੈਡੀ ਵੀ ਕਹਿੰਦਾ ਵੀ ਨਵਾਂ ਵਧੀਆ ਯਾਰ,
ਇਹ ਕਹਿੰਦਾ ਵੀ ਪੁਰਾਣਾ ਨਹੀਂ ਲੈਣਾ, ਵੀ ਨਵਾਂ ਹੀ ਲੈ ਲੈਣਾ ਹੁਣ ਫੇਰ।
ਕੱਲ
ਪੁਰਾਣਾ ਵੀ ਕਿਆ ਫਾਇਦਾ, 2 ਸਾਲ ਦਾ ਚੱਲਦਾ।
ਵੀ ਪੁਰਾਣੇ ਜ਼ਿਆਦਾ ਪੁਰਾਣੇ ਦਾ ਢਿੱਡ ਹੋਇਆ ਹੁੰਦਾ,
ਡੈਡੀ ਵੀ
ਹਾਂ, ਕਿਆ ਫਾਇਦਾ।
ਹੁਣ ਅੰਕਲ ਜੀ ਨੇ 14 15 ਮਾਡਲ ਵੇਚਣਾ ਪੂਰਾ।
ਨਹੀਂ ਨਹੀਂ, 14 15 ਚ ਕਿਆ ਰਹਿ ਗਿਆ, 10 ਸਾਲ ਹੋ ਗਏ ਫਿਰ।
ਜਾਂ ਸਿਰਫ ਫੇ 21 22 23 24
ਹਾਂ, 21 22 ਦਾ ਕੋਈ ਫਿਰ ਨਹੀਂ, ਇੰਨਾ ਚਾਲੂ ਵੀ ਨਹੀਂ ਹੁੰਦਾ ਟਰੈਕਟਰ।
24 25 ਜਾਂ ਕੋਈ ਨੇੜੇ ਜੇ ਹੋਵੇ।
ਹੁਣ ਪੈਸੇ ਲੋਕ ਬਹੁਤ ਮੰਗਦੇ ਆ, ਇੰਨੇ ਦਾ ਨਵਾਂ ਆ ਜਾਣਾ।
ਫਿਰ ਉਹ 7 ਲੱਖ ਲਾ ਕੇ ਕਿਆ ਫਾਇਦਾ।
ਪਤਾ ਕਿਆ ਗੱਲ ਆ ਅੰਕਲ, ਜਿਹਨੇ 25 ਮਾਡਲ ਸਿੰਪਲ ਲੈ ਲਿਆ, 28 ਤੱਕ ਇਹ ਬੰਦ ਹੋ ਜਾਣਾ, 25 ਨੇ ਮਹਿੰਗਾ ਹੋ ਜਾਣਾ ਵੀ CRD ਤੇ ਬਗੈਰ ਹੈ।
ਹਾਂ ਹਾਂ, ਉਹ ਤਾਂ ਮੈਂ ਸੁਣਿਆ ਜਿਹੜੀਆਂ Diesel ਵਾਲੀਆਂ ਗੱਡੀਆਂ, ਰਾਤ ਗੱਡਰੀ ਨੇ ਇਹ ਵੀ ਬਿਆਨ ਦੇ ਦਿੱਤਾ ਵੀ ਸਾਰੀਆਂ ਪਰ ਟੈਕਸ ਲਾ ਦੇਣਾ, ਹੋਰੇ ਹੋਰੇ ਕੋ ਤੋੜਤਾ ਸਾਲੇ ਨੇ, ਦੂਈਆਂ ਚੱਲਣੀਆਂ ਬੈਟਰੀ ਵਾਲੀਆਂ।
ਜੇ ਪਹਿਲਾਂ ਹੀ 20 ਮਾਡਲ ਹੋਇਆ, 8 ਸਾਲ ਪੁਰਾਣਾ ਹੋ ਗਿਆ ਉਹ। ਹਾਂਜੀ ਹਾਂ, ਉਹ ਦੂਜੀਆਂ ਚੱਲਣੀਆਂ ਬੈਟਰੀ ਵਾਲੀਆਂ।
ਇਹ ਟਰੈਕਟਰ ਵੀ ਬੰਦ ਹੋ ਜਾਣੇ ਸਾਰੇ, 265 ਰਹਿ ਜਾਣੇ ਕਹਿੰਦੇ ਇਕੱਲਾ ਹੀ ਬਸ, ਐਂ ਦੱਸਦੇ ਆ, ਬਾਕੀ ਕੁਝ ਨਹੀਂ ਪਤਾ ਹੈਗਾ।
Punjab ਮਾ ਤਾਂ ਨਹੀਂ ਹੁੰਦੇ, ਬਾਹਰ ਹੋ ਜੂਗੇ।
ਨਹੀਂ ਅੰਕਲ, ਟਰੈਕਟਰ ਤਾਂ ਹਜੇ ਚੱਲੂਗੇ ਕਿਉਂਕਿ ਟਰੈਕਟਰ ਬੈਟਰੀ ਵਾਲੇ ਕਾਮਯਾਬ ਨਹੀਂ ਹੋਣੇ ਆਪਣੇ।
ਨਹੀਂ ਨਹੀਂ, ਉਹ ਬੈਟਰੀ ਵਾਲੇ ਨਹੀਂ, ਉਹ ਦੂਏ ਬਣਾਈ ਜਾਂਦੇ CRD ਜੇਕਰ ਹੁਣ।
ਉਹ ਵੀਰੇ ਬਹੁਤ ਚੀਜ਼ਾਂ CNG ਆਏ ਨੇ ਹੌਲੀ ਹੌਲੀ, ਪਰ ਫਿਰ ਮੋਡੀਫਾਈ ਥੋੜੋ ਹੋਣੇ ਉਹ।
ਹਾਂ ਹਾਂ ਹਾਂ, ਉਹੀ ਉਹੀ ਉਹੀ। ਫਿਰ ਇਹ ਮਹਿੰਗੇ ਹੋ ਜਾਣੇ ਜਿਹਨਾਂ ਲੋਕਾਂ ਕੋਲ ਹੈਗੇ, ਅਗਲੇ ਨੇ ਫਿਰ ਜੇਕਰ ਹੁਣ 56 30 ਕਿੰਨਾ ਮਹਿੰਗਾ ਮਿਲਦਾ, ਹੈਲਟ ਹੋ ਜਾਣਾ।
ਅੰਕਲ ਚੱਲ 56 ਦੀ ਦੇਖ ਕੇ ਆਈਏ ਕਿਤੇ।
ਉਹ ਪੈਸੇ ਨਹੀਂ ਹੈਗੇ, ਕਰੀਏ ਕਿਆ।
ਅੰਕਲ ਮੈਨੂੰ ਪਤਾ ਲੱਗਿਆ ਕਹਿੰਦਾ ਬੰਦਾ 17 18 ਲੱਖ ਮੰਗਦਾ ਤਾਂ ਤੁਸੀਂ ਦੇਖਿਆ ਤਾਂ।
ਅੰਕਲ ਬਾਈ ਮੁੰਡਾ ਕਹਿੰਦਾ ਇਹਨੇ ਆਪਣੀ ਬੂਆ ਨੂੰ ਫੋਨ ਲਾ ਲਿਆ, ਉੱਥੇ ਖੜਾ 36 ਦੀ ਟਰੈਕਟਰ,
ਹਾਂ, ਅੱਛਾ,
22 23 ਮਾਡਲ, ਸਪੈਸ਼ਲ ਐਡੀਸ਼ਨ 23 ਮਾਡਲ, ਜਦ ਮਰਜ਼ੀ ਆ।
ਕਹਿੰਦੀ ਯਾਰ ਮਰਜੀ ਆਓ ਚਲਾ ਕੇ ਦੇਖ ਜਿਓ ਆਪਣਾ ਚੈੱਕ ਕਰ।
ਮੈਂ ਹੁਣੀ ਬੂਆ ਨੂੰ ਫੋਨ ਲਾ ਕੇ ਹਟਿਆ।
ਕਿਹੜੀ ਜਗ੍ਹਾ
ਮਾਜਰੀ ਆ, ਜੱਟਾਂ ਦੀ ਮਾਜਰੀ।
ਆਪਾਂ ਗੱਡੀ 'ਚ ਲੰਘ ਜਾਣਾ, ਦੇਖ ਆਉਣਾ ਚਲਾ ਕੇ।
ਕਿੰਨੇ ਜਾਏ ਉਹਨੇ ਫਿਰ ਤਾਂ ਯਾਰ ਘੱਲੇ ਬਣ
ਹਾਂ
ਬੂਆ ਤਾਂ ਕਹਿੰਦੀ ਜੇ ਕੱਲ ਨੂੰ ਹੀ ਆ ਜਾਓ।
ਗਈ ਫਿਰ ਤਾਂ ਗੱਲ, ਟਾਈਮ ਤਾਂ ਲੱਗੇ ਯਾਰ।
ਡੈਮੋ ਦੇਖ ਆਈਏ। ਹਾਂ, ਵਿਹਲੇ ਜਿਹੇ ਹੋ ਕੇ ਜਾ ਜਾਂਦੇ ਆ।
ਆਉਣੇ ਨੂੰ ਕਿਹਾ ਤਾਂ ਅਸੀਂ 3 ਲੱਖ ਰੁਪਈਆ ਪਾ ਦੇ, 5-4 ਅਸੀਂ ਪਾ ਦਿੰਦੇ ਆ, ਕੋਈ ਟਰੈਕਟਰ ਵੇਚ ਦੇਂਗੇ ਵੀ ਲਿਆਉਨੇ ਆ।
ਮੈਂ ਤਾਂ ਕੱਲ
ਤੂੰ ਇਹ ਤਾਂ ਕਾਇਮ ਆ, ਕਹਿੰਦਾ ਚੱਲੇ ਨਹੀਂ, ਫਿਰ ਮੋੜਨੇ ਔਖੇ ਹੋ ਜਾਂਦੇ ਆ। ਅਸੀਂ ਵੀ ਇੱਕ ਫਸਲ ਲਾ ਲਈਏ ਫਿਰ ਹੋ ਜਾਂਦੇ।
ਅੰਕਲ ਮੈਂ ਤਾਂ ਕਹਿੰਦਾ ਹਲੇ ਰੁਕ ਜਾਂਦੇ ਆ, ਲੈ ਲੈਣਾ ਮੈਂ ਵੀ।
ਮੈਂ ਵੀ ਅੰਕਲ ਆਪਾਂ ਵੀ ਇੱਕ ਫਸਲ ਸਿੱਟ ਕੇ ਲੈਣਾ, ਆਪਣਾ ਬਜਟ ਦੇਖਣਾ ਬਸ, ਲੋਟ ਆ ਗਿਆ
ਹਾਂ, ਫਸਲ ਸੱਟ ਕੇ ਦੇਖ ਲੈ ਵੀ।
ਮੈਂ ਤਾਂ ਕਹਿੰਦਾ ਵੀ ਚੱਲ ਪੁਰਾਣਾ ਤਾਂ ਮਿਲਣਾ ਹੀ ਮਿਲਣਾ, ਜੇ ਇੱਕ ਬੱਸ ਵਾਲੀ ਚੀਜ਼ ਨਾ ਮਿਲੇ ਹੋ ਜਾਵੇ ਨਾ, ਸਾਰੀ ਉਮਰ ਦੇ ਨਰਕ ਚੱਕ
ਆਪਣਾ ਲੈ ਲੈਣਾ।
ਉਹਦੇ ਵਰਗੀ ਮੌਜ ਨਹੀਂ।
ਹੋ ਜਾਂਦਾ।
ਨਵੇਂ ਨਵੇਂ ਤਾਂ ਆਮ ਨੇ 21 22 23 ਤਾਂ ਕੁਝ ਨਹੀਂ ਕਹਿੰਦੇ ਹੈਗੇ, ਤਾਂ ਨਵੇਂ ਹੀ ਹੁੰਦੇ ਆ ਸਾਲੇ ਅੰਡਿਆਂ ਵਰਗੇ।
ਹੁਣ ਡੈਡੀ ਨੂੰ ਮੈਂ ਉਹੀ ਕਿਹਾ ਵਾ, ਮੈਂ ਕਿਹਾ ਜੇ ਡੈਡੀ ਬੜਾ ਟਰੈਕਟਰ ਹੁੰਦਾ, ਉਹਦੇ ਬ੍ਰੇਕਾਂ ਵੀ ਪਾਵਰ ਤੀਆਂ, ਟਰੈਕਟਰ ਵੀ ਭਾਰਾ ਤਾ, ਜਿੱਕਣਾ ਆਏ ਹੋਏ ਨਾ ਉਹਨੇ ਸੰਭਲ ਜਾਣਾ ਤਾ, ਉਹਨੇ ਸੰਭਲ ਜਾਣਾ ਤਾ ਵੀ ਚੱਲ ਫੇਰ ਵੀ ਹੁਣ ਬਚਾਓ ਹੋ ਗਿਆ।
ਫਰਕ ਆ। ਉਹਨੇ ਸੰਭਲ ਜਾਣਾ ਤਾਂ
ਅੰਕਲ ਢੇਰ ਪਾ ਦੋ ਹੁਣ,
ਢੇਰ ਪਾਉਣੇ ਆ, ਸਿੰਧੂ ਬਾਈ ਨੂੰ ਕਹਿ ਦੇਣਾ, ਉਹਨੇ ਚੱਕ ਕੇ ਪਰੇ ਸਿੱਟ ਦੇਣਾ।
ਆ ਮਸ਼ੀਨ ਕੇ ਪੈ ਜਾਣਾ।
ਹਾਂ, ਕਰ ਦੇਣਾ।
ਆ ਬੂਟੇ ਚੱਲੇ ਨਹੀਂ ਹਲੇ, ਕਿੰਨੇ ਕਿਹੜੇ ਟਾਈਮ ਚੱਲਦੇ ਇਹ?
ਇਹ ਬਸ ਉਹ ਦੇਖੋ ਉੱਪਰ, ਉਹ ਸਾਈਕਲ ਜਿਹੜਾ ਸਾਹਮਣੇ ਤੇਰੇ ਗਮਲਾ, ਉਹਦੇ ਪੱਤਾ ਆ ਗਿਆ ਉੱਪਰ। ਪੱਤੇ ਸਾਰੇ ਨੂੰ ਉੱਪਰਲੇ ਟੂਸੇ ਦਿਖ ਨਹੀਂ ਉਹਨਾਂ ਨੂੰ ਹੈਗੀਆਂ।
ਹਾਂ ਹਾਂ।
ਦੇਖ ਤਾਂ ਕਿਹੜੀ ਨੂੰ ਆਇਆ।
ਚੱਲ ਬਣਾ, ਮੈਨੂੰ ਦਿਖਦਾ ਨਹੀਂ।
ਆ ਦੇਖ ਵੀਡੀਓ 'ਚ ਦੇਖ ਕਿਹੜਾ ਕਹਿੰਦਾ ਅੰਕਲ ਤੂੰ।
ਹਾਂ, ਆ ਦੇਖ, ਆ ਦੇਖ, ਆ ਉਹਦੇ ਪੂੰਛ ਜੀ ਕੱਢਣ ਲੱਗੇ ਉੱਪਰ।
ਹਾਂ ਹਾਂ ਹਾਂ,
ਸਾਰੇ ਹੀ ਤੁਰੇ ਵੇ ਆ ਯਾਰ ਇਹ।
ਉਹ ਖੰਬੇ ਪਰ ਵੀ ਬੂਟਾ ਲਾਤਾ ਨਹੀਂ ਝਾੜਾ ਉਹ ਉਹਦੇ ਬੂਟਾ ਲੱਗਿਆ ਨਾ, ਜੂ ਕਰਕੇ ਬੂਟਾ ਲੱਗਿਆ ਵਿੱਚ ਨੂੰ। ਅੰਕਲ ਮਿਸਤਰੀ ਮਿਲਿਆ ਨਹੀਂ ਹੁਣ।
ਮਿਸਤਰੀ ਮਿਲਿਆ ਨਹੀਂ ਹੈਗਾ ਮਤਲਬ ਕੰਮੇ ਅੱਜ ਨਿਬੜਿਆ, ਅੱਜ ਕਣਕ ਭਰ ਕੇ ਆਇਆ ਤੇ 4 ਕਿਲੋ।
ਪਹਿਲਾਂ ਬਾਈ ਅਮਨੇ ਕੇ ਜਾ ਕੇ ਆਇਆ, ਉਹਦੀ ਮੰਮੀ ਨੇ ਵੀ ਆਪਰੇਸ਼ਨ ਜਾ ਕਰਾਇਆ ਚੌਧਰੀ ਹਸਪਤਾਲ ਮਾ।
ਕਾਹਦਾ ਆਪਰੇਸ਼ਨ ਆ ਉਹਦਾ?
ਪਤਾ ਨਹੀਂ ਮੈਂ ਪੁੱਛਿਆ ਨਹੀਂ ਹੈਗਾ, ਉਹਨਾਂ ਠੀਕ ਹੈ ਵੀ ਉਹਨਾਂ ਨੇ ਵੀ 2 ਦਿਨ ਤੱਕ ਘਰ ਆ ਜਾਣਾ ਤਾਂ।
ਅੱਛਾ, ਚੱਲ ਸ਼ੁਕਰ ਆ।
ਪਰ ਬਈ ਦੂਰਬੀਨ ਕੇ ਆਪਰੇਸ਼ਨ ਚੱਲ ਪਿਆ ਅੰਕਲ ਸਾਰੇ ਅੱਜ ਕੱਲ
ਹਾਂ, ਅੱਜ ਕੱਲ੍ਹ ਦਾ ਦੂਰਬੀਨ ਸਾਇੰਸ ਤਾਂ
ਹੁਣ ਤਾਂ ਅੰਕਲ
ਵੀ ਵਧੀਆ ਏ
ਬਹੁਤ ਵੱਧ ਗਈ, ਤਕਨੀਕ ਬਹੁਤ ਵੱਧ ਗਈ।
ਤਕਨੀਕ ਬਹੁਤ ਵਧੀਆ ਹੋ ਗਈ।
ਕਿ ਨਹੀਂ ਅੰਕਲ?
ਮਰ ਜਾਂਦੇ ਨਹੀਂ ਪਤਾ ਲੱਗਦਾ ਮਨੇ ਕੀ ਹੋ ਗਿਆ
ਤੁਸੀਂ ਵੀ ਕਰਾਇਆ ਦੂਰਬੀਨ ਕੇ, ਇੰਨਾ ਉਹ ਤਾਂ ਨਹੀਂ ਹੈਗਾ ਔਖਾ, ਚੀਰ ਪਾੜ ਤਾਂ ਨਹੀਂ ਬਹੁਤੀ?
ਹੈਂ। ਨਾ ਚੀਰ ਫੜਨ, ਮੇਰੇ ਤਾਂ ਇੱਕ ਵੀ ਟਾਂਕਾ ਨਹੀਂ ਲੱਗਿਆ ਹੈਗਾ।
ਪਤਾ ਹੀ ਨਹੀਂ ਲੱਗਦਾ ਹੈ
ਹਾਂ,
ਤੇਰਾ
ਮਹੀਨੇ।
ਬਾ ਦਵਾਈ ਪੀਵੇ ਜੀ, ਦਵਾਈ ਆ ਲੈ ਆ ਦਵਾਈ।
ਹਾਂ,
ਇਹ ਤਾਂ ਹਜੇ ਖਰਾਬ ਕਰਦੀ ਇੱਕ ਦਵਾਈ,
ਨਹੀਂ ਨਹੀਂ ਨਹੀਂ, ਇਹ ਨਹੀਂ ਖਰਾਬ ਕਰਦੀ ਜਮਾ।
ਉਹ ਤਾਂ ਆਪਨੇ ਖਰਾਬ ਕਰਦੀ ਦੂਈ
ਇੱਕ ਦਵਾਈ ਹੋਰ ਹੈ।
ਨਹੀਂ ਨਹੀਂ।
ਦਵਾਈ ਤਾਂ।
ਹੂੰ
ਇੱਕ ਗੱਲ ਹੈ, ਦੂਈ ਦਵਾਈ ਪੀ ਕੇ ਆਉਂਗਾ ਨਾ ਬੰਦਾ ਸਮੈਲ ਤੇ ਹੀ ਪਛਾਣ ਲੈਂਦਾ ਪੀਤੀ ਵੀ ਹੈ, ਕੋਈ ਵੀ ਪੀ ਲਈ ਜਾ।
ਹਾਂ,
ਹੂੰ।
ਭਾਈ ਅੰਕਲ ਅਸੀਂ ਵਿਆਹ 'ਚ ਜਾ ਕੇ ਬਹੁਤ ਦੂਰ ਤਾਂ ਸੰਗਰੂਰ ਬੱਸ ਹੋ ਗਈ।
ਅੱਛਾ, ਉਹ ਜਿਹੜੇ ਕੋ ਜੱਗੇ ਕੋਲ ਭੇਜੇ ਪਏ ਆ, ਜੇ ਹੁਣ ਟਾਈਮ ਨਹੀਂ ਤਾਂ
ਓਹੋ, ਉੱਥੇ ਸੰਗਰੂਰ ਮਾਸੇ ਗਏ ਤੇ ਦਿਮਾਗ
ਜਮੇ ਕੋਲੇ ਦਾ ਕਹਿੰਦਾ ਮੇਰਾ 10 ਕਿਲੋਮੀਟਰ ਪਰ ਉਹਨੇ ਲੋਕੇਸ਼ਨ ਭੇਜਿਆ 2 56 30 ਤੇ 56 20 ਇੱਕ ਦੂਆ
ਬਾਪੂ ਲਗੇ ਫਿਰ। ਫੇਰ ਤਾਂ ਜਾਂ ਮੈਂ ਇੱਕ ਪੈਂਟ ਭੁੱਲ ਗਿਆ ਸੀ ਸੰਗਰੂਰ ਤੇ ਪੈਂਟ ਲੈ ਕੇ ਆਏ ਜਾ ਕੇ, ਫੇਰ ਤਾਂ ਕੋਲੇ ਗਏ ਤੇ
ਕੋਲੇ ਤੇ ਜਮੇ ਹੀ।
ਜਮਾਂ ਹੀ ਕੋਲੇ ਤੇ 10 ਕਿਲੋਮੀਟਰ ਅੱਗੇ ਹੋ ਗਏ ਤੇ ਅੰਕਲ ਫੇਰ ਤਾਂ ਵਿੱਚੇ ਤੇ ਇਹ।
ਹਾਂ, ਵਿੱਚ ਤਾਂ ਉਹ ਕਹਿੰਦਾ ਵੀ 10 ਕਿਲੋਮੀਟਰ ਲੋਕੇਸ਼ਨ ਭੇਜੀ ਉਹਨੇ, ਸਾਰਾ ਕੁਝ ਕਰਿਆ ਪਿਆ।
ਚੱਲ ਕੋਈ ਨਹੀਂ, ਰਹਿ ਗਏ ਹੁਣ ਉਹ।
ਚਲੋ ਕੋਈ ਨਹੀਂ।
ਚੱਲੀਏ ਅਮਨੇ। ਭਾਈ ਉਹ ਸੁੱਖੇ ਨੇ ਟਰੈਕਟਰ ਲਿਆਂਦਾ ਤਾਂ ਸਭ ਤੋਂ ਪਹਿਲਾਂ ਇਹਨੇ ਜੜ ਲਾਈ ਦੀ ਟਰੈਕਟਰ ਨੇ ਇੱਧਰ ਨਿਊ ਹਾਲੈਂਡ ਦੀ 2004 ਚ।
ਮੈਂ ਤਾਂ ਕਹਿੰਦਾ ਅੰਕਲ ਹੁਣ ਇੱਕ John Deere 4x4 ਆਇਆ, ਹੁਣ 56 ਦੀ ਸਪੈਸ਼ਲ
ਹਾਂ,
ਉਹ ਨਹੀਂ ਨਹੀਂ, ਜੌਨ ਡੀਅਰ ਤਾਂ ਲੈਣਾ ਹੀ ਨਹੀਂ।
ਐਡੀਸ਼ਨ ਲਿਆ। ਨਾ ਨਾ, 56 ਦੀ ਸਪੈਸ਼ਲ ਐਡੀਸ਼ਨ ਹੀ ਲਿਆ ਹੁਣ।
ਸਪੈਸ਼ਲ ਐਡੀਸ਼ਨ ਥੋੜੋ ਲੈਣਾ,
ਬਸ ਬਸ।
ਹਾਂ
ਬੜਾ ਲੈਣਾ ਹੁਣ ਤਾਂ 56 ਦੀ, 56 ਦੀ ਤਾਂ ਨਹੀਂ ਅੰਕਲ ਐਡੀਸ਼ਨ ਵਾ, ਉਹ ਤਾਂ
ਹਾਂ,
ਆਉਂਦਾ
ਸਿੰਪਲ ਹੈ।
ਨਾ ਨਾ, ਉਹ ਤਾਂ ਇਦਾਂ ਹੀ ਆ, ਉਹ ਤਾਂ ਆਪਣੇ ਆਪ ਐਡੀਸ਼ਨ ਆ, ਸਾਰਾ ਕੁਝ ਉਹੀ ਆ।
ਅੰਕਲ 75 HP ਦੇਖ ਲੈ ਕਿੰਨਾ ਹੋ ਜਾਂਦਾ।
ਉਹ 75 HP ਦਾ ਪੁੱਤ ਹੈਗੀ, ਪੈਸੇ ਵੀ ਚਾਹੀਦੇ ਆ।
ਚੱਲ ਆਗੇ ਨਹੀਂ ਜਾਂਦਾ।
ਅੰਕਲ ਯਾਰ ਆਪਾਂ ਨੇ ਜੌਂਡੀਅਰ ਲਿਆ, ਸਾਲੀ ਗਲਤੀ ਕਰਤੀ, ਜਾਂ ਮਿਲਦਾ ਤਾਂ ਆਪਾਂ ਨੂੰ ਨਾ, ਜੇ ਆਪਾਂ ਨੇ ਜੌਂਡੀਅਰ ਲਿਆ
ਕਿਆ ਜਾਂ ਜੌਨ ਡੀਅਰ ਲੱਤਾ ਜ਼ਿਆਦਾ ਹੈਗਾ ਤਾਂ।
ਉਹ ਨਹੀਂ,
ਯਾਰ ਆਪਾਂ ਨੂੰ ਇੰਨਾ ਪਤਾ ਨਹੀਂ ਤਾਂ, ਯਾਰ ਆਪਾਂ ਨੂੰ ਜੌਂਡੀਅਰ ਆਏ ਤਾਂ ਵੀ ਜੌਂਡੀਅਰ।
ਚੱਲ ਉਹ ਜ਼ਿਆਦਾ 2 ਸਾਲ ਅਜੇ ਸਾਲ ਹੋਣਾ, 24 ਤਰੀਕ 24 ਮਾਰਚ ਨੂੰ ਇਹ ਟਰੈਕਟਰ ਨੂੰ ਸਾਲ ਹੋਣਾ। ਜੇ ਐ ਪਤਾ ਇੰਨਾ ਮਨ ਚੜਿਆ ਹੁੰਦਾ ਇਹਦੇ 'ਚ 2 ਲੱਖ ਪਾ ਕੇ ਹੁਣ ਕੱਦਾ ਹਾਂ।
ਹੂੰ ਮਹਿੰਦਰੀ ਜਗ੍ਹਾ ਹੋਈ ਐ ਇਹਨਾਂ ਦਾ।
ਜਾਂ ਜੌਂਡੀਅਰ ਲੱਤਾ ਨਾ, ਜਾਂ ਜੌਂਡੀਅਰ ਦਾ ਕਰੇਜ਼ ਤਾ, ਜਦ ਬਹੁਤ ਕਰੇਜ਼ ਤਾ।
ਜਦ ਬਹੁਤ ਐ ਤਾਂ ਜਿਹੜੇ ਬਾਈ ਹੁਣ ਲੈਂਦੇ ਹੁਣ ਵੀ ਜੌਂਡੀਆ ਦੇ ਸ਼ੌਕੀਨ ਜੌਂਡੀਆ ਨੇ ਕਮਾਈ ਥੋੜੀ
ਪਰ ਅੰਕਲ ਪੀਟੀਓ ਜੌਂਡੀਅਰ ਰਾਜਾ ਏ।
ਨਿਊ ਚੰਡੀਗੜ੍ਹ ਵਾਲੀ ਸਾਈਡ ਆਪਣੀ ਰਿਸ਼ਤੇਦਾਰੀ ਨਿਊ ਚੰਡੀਗੜ੍ਹ ਵਾਲੀ
ਕਰੀ ਆ।
ਰਿਕਾਰਡ ਤੋੜ ਕਮਾਈ ਕਰੀ ਜੌਂਡੀਅਰ ਨੇ।
ਸਾਈਡ, ਉੱਥੇ ਜੌਂਡੀਅਰ ਲੈਂਦੇ ਜੀ।
ਜੌਂਡੀਆ ਨੇ ਕਮਾਈ ਬਹੁਤ ਕਰੀ ਆ। ਕਦ ਲੈਂਦਾ ਭਾਈ? 21 ਚ ਲੈਂਦਾ ਇਹ।
ਤੂੰ ਐਂ ਦੇਖ ਲੈ, ਉੱਪਰ ਤੇ ਕੱਪੜਾ ਧੋ ਕੇ ਮਾਰ ਕੇ ਚੱਲ ਮੂਹਰੇ ਵਾਲਾ ਟਾਇਰ ਘਸੇ ਆ, ਉਹੋ ਜਿਹਾ ਹੀ ਪਿਆ।
ਮੈਂ ਉਦਣ ਦੇਖਿਆ ਨਹੀਂ,
ਓਹੋ ਜੀ, ਜਾਨ ਬਹੁਤ ਆ, ਜਾਨ ਬਹੁਤ ਆ।
ਹਾਂ ਜਾਨ
9 ਫੁੱਟੇ ਨੂੰ ਤਾਂ ਐਂ ਖਿੱਚ ਲੈ ਜਾਂਦਾ
ਉਦਣ 214 ਕੁਇੰਟਲ ਗੰਨਾ ਤਾ, 214 ਕੁਇੰਟਲ ਗੰਨਾ ਹੋਇਆ ਉਰੇ ਤੇ ਐਨ ਟਾਈਮ ਮਿਣ ਕੇ ਗਿਆ 35 ਮਿੰਟ ਚ ਮਰੰਡੇ ਲਾਤਾ, ਪਰ ਦੇਖਿਆ ਨਹੀਂ ਕੁਛ।
ਅੰਕਲ ਕਿੰਨਾ ਕਿੰਨਾ ਹੋਇਆ? ਅੱਛਾ।
ਜਦ ਸਿਰ ਸੇ ਕਸੇ ਹੋਏ ਤੇ ਭਲਾ ਇਹਨੂੰ ਕਿਹਾ ਐਂ ਪਤਾ ਲੱਗਿਆ ਉਰੇ ਆ ਉੱਥੇ ਆ।
ਨਹੀਂ, ਜਿਹੜਾ ਉਦਣ ਅੰਕਲ ਫਸ ਗਿਆ ਤਾਂ ਉਹ ਕਹਿੰਦਾ ਕਿੰਨਾ ਹੋਇਆ?
214 ਕੁਇੰਟਲ।
ਵਾਹ ਜੀ ਵਾਹ।
ਗੰਨਾ ਸਾਡਾ ਉਹ ਇੱਕ।
ਅੰਕਲ ਬਹੁਤ ਔਖਾ ਕੱਢਿਆ ਰਾਤ ਨੂੰ।
ਹਾਂ ਹਾਂ, ਜੋ।
ਅੰਕਲ ਫੋਨ ਕਰਦੇ ਕਰੇ ਜੱਗਾ ਕਰੇ, ਮੈਂ ਜਹਾਜ਼ ਚੜਾਉਣ ਲੱਗਿਆ ਜੀ, ਉਹ ਫੋਨ ਕਰਿਆ, ਉਹ ਬੰਦੇ ਯਾਰਾਂ ਲੱਗੇ ਵੇ ਤੇ ਕਾਂਤੀ ਕਰੇ।
ਮੈਂ ਉਹੀ ਗੱਲ।